ਇਹ ਅੱਧੀ ਰਾਤ ਤੋਂ ਟੁੱਟਿਆ ਪਿਆ ਜੀ। ਇੱਥੇ ਹਜੇ ਤੱਕ ਕੋਈ ਅਫਸਰ ਨਹੀਂ ਆਇਆ ਜੀ। ਮੈਂ ਖੁਦ ਲਗਭਗ 7-8 ਫੋਨ ਕਰ ਲਿਆ ਇਸ ਖਾਤਰ। ਇਹ ਸਾਰਾ ਟੁੱਟਿਆ ਜੀ ਇਹ।
ਠੀਕ ਹੈ।
ਹਰ ਥਾਂ ਤੋਂ ਇਹਦੇ ਵਿੱਚ ਕਰੈਕ ਆ ਗਿਆ। ਉਹ ਪਿੱਛੇ ਜੇ ਤੁਸੀਂ ਦੇਖੋ, ਉੱਥੋਂ ਫਿਰ ਟੁੱਟਿਆ ਹੋਇਆ ਹੈਗਾ।
ਚਾਰ ਚੁਫੇਰਾ ਇਹ ਦੇਖਿਆ ਜਾਵੇ ਕਿਲੋ 1.5-1.5 ਕਿਲੋਮੀਟਰ ਤੇ ਜਾਣੀ ਕਿ ਇਹ ਪਾਣੀ ਜਿਹੜਾ ਜਾ ਵੜਿਆ ਤੇ ਜਿਹੜੀਆਂ ਉੱਚੇ ਥਾਵਾਂ ਦੀਆਂ ਕਣਕਾਂ ਬਚ ਜਾਣਗੀਆਂ, ਜਿਹੜੀਆਂ ਨੀਵੇਂ ਥਾਵਾਂ ਦੀਆਂ ਝੋਕਾਂ ਵਾਲੀਆਂ ਜਿਹੜੀਆਂ ਕਣਕਾਂ ਹੈ, ਉਹਦਾ ਕੁਛ ਵੀ ਨਹੀਂ ਬਚਣਾ ਜੀ।
ਵਾਹਣ ਤਾਂ ਜਮਾ ਮਰੂਗਾ ਜੀ, 30 ਕਿੱਲੇ ਵਾਹਣ ਸਾਡਾ ਜਿਹੜਾ ਜਮਾ ਮਰੂਗਾ ਜੀ।
ਤੇ ਇੱਥੋਂ ਦੂਸਰੀ ਵਾਰ ਸੂਆ ਟੁੱਟ ਗਿਆ। ਹੁਣ ਜੇ ਬੰਨ ਲਾਉਣਾਗਾ, ਇੱਧਰ ਲਾ ਦਿਓ ਜੀ ਸੂਏ 'ਚ। ਆਹ ਸਾਡੇ ਵਾਹਣ ਨੂੰ ਹੀ ਰਹਿਣਾ ਇਹਨੇ, ਇੱਥੇ ਖੁੱਲਾ ਰਹਿਣ ਦਿਓ, 30-35 ਕਿੱਲਿਆਂ 'ਚ ਪਈ ਜਾਊਗਾ। ਕਿਉਂਕਿ ਜੇ ਸਾਡਾ ਨੁਕਸਾਨ ਹੋ ਗਿਆ, ਅਸੀਂ ਅੱਗੇ ਵਾਲਿਆਂ ਤੋਂ ਕੀ ਲੈਣਾਗਾ? ਜਦੋਂ ਅਸੀਂ ਫੋਨ ਕਰਦੇ ਹਾਂ, ਉਦੋਂ ਕਹਿੰਦੇ ਆ ਕਿ ਜੀ ਸਾਨੂੰ ਗਾਂਹ ਵਾਲੇ ਪਾਣੀ ਮੰਗਦੇ ਆ ਤੇ ਸਾਡੇ ਆਹ ਪਾਣੀ ਲੈ ਜਾਓ ਫਿਰ। ਆਹ ਸਾਰੇ ਦਾ ਸਾਰਾ ਏਰੀਆ ਜਿਹੜਾ ਹੈਗਾ ਗਾ ਰਾਮੇਆਣਾ, ਦੋ ਝਾਲਾਂ ਦੇ ਵਿਚਾਲੇ ਪੈਂਦਾ ਹੈਗਾ। ਇਹ ਘੱਟੋ ਘੱਟ ਮੇਰੇ ਦੇਖਣ ਦੇਖਣ ਦੇ ਵਿੱਚ ਹੁਣ ਹੁਣ ਪਿਛਲੇ 3-4 ਸਾਲਾਂ ਦੇ ਵਿੱਚ ਇਹ ਟੁੱਟ ਚੁੱਕਿਆ 20-22 ਵਾਰ।
ਸਾਡੇ ਲੀਡਰ ਵੋਟਾਂ ਵਾਲੇ ਜੀ, ਵੋਟਾਂ ਹੀ ਪਾਉਂਦੇ ਆ ਬਸ ਕੱਲੀਆਂ, ਕੰਮ ਕੋਈ ਨਹੀਂ ਕਰਕੇ ਰਾਜੀ। ਤਿੰਨੇ ਚਾਰ ਲੀਡਰ ਆ ਚੰਗੇ ਧੜੱਲੇਦਾਰ ਆ, ਕੋਈ ਇਹ ਨਹੀਂ ਕੰਮ ਕਰਦਾ। ਕੀਰ ਵਾਲੀ ਤੋਂ ਬਾਠਾਂ ਦਾ ਮੁੰਡਾ ਉਸੇ ਨੇ ਆਉਣਾ ਤੇ ਕੀਰ ਵਾਲੀ ਤੋਂ ਬੰਦਾ ਪਹੁੰਚਿਆ ਨਹੀਂ ਉਹ।
ਹਾਲੇ ਤੱਕ ਨਹੀਂ ਪਹੁੰਚਿਆ?
ਨਹੀਂ ਪਹੁੰਚਿਆ ਜੀ।
ਲੋਕਾਂ ਦਾ ਨੁਕਸਾਨ ਹੁੰਦਾ ਹੋਈ ਜਾਵੇ, ਡੁੱਬਦੇ ਡੁੱਬਦੇ ਬਾਈ ਜੀ, ਇੱਥੇ ਰਾਮਿਆਣੇ ਕੋਲੇ ਸੂਆ ਰਾਤ ਦਾ ਟੁੱਟਿਆ ਹੋਇਆ ਜੀ, ਨਾ ਤਾਂ ਮਹਿਕਮੇ ਨੇ ਪਾਣੀ ਬੰਦ ਕੀਤਾ ਤੇ ਨਾ ਕੋਈ ਇੱਥੇ ਤੁਹਾਡਾ ਅਧਿਕਾਰੀ ਆਇਆ।
ਜਾਣਦੇ ਜੀ, ਸੁਣਵਾਈ ਹੈ ਨਹੀਂ।
ਹਾਂਜੀ, ਇਹਦਾ ਨਾ ਜੀ ਪ੍ਰੋਜੈਕਟ ਜੀ ਤਿਆਰ ਕਰੀ ਜਾਂਦੇ ਹਾਂ, ਇਹਨੂੰ ਨਵਾਂ ਕੰਕਰੀਟ ਦਾ ਹੀ ਬਣਾਵਾਂਗੇ ਜੀ ਹੁਣ।
ਪਿਛਲੇ ਲਗਭਗ 4-5 ਸਾਲ ਤੋਂ ਅਸੀਂ ਦੇਖ ਰਹੇ ਹਾਂ ਇਹਨੂੰ ਟੁੱਟਦੇ ਨੂੰ। 4-5 ਸਾਲ ਤੋਂ ਪ੍ਰੋਜੈਕਟ ਹਜੇ ਵਿੱਚ ਹੀ ਪਏ ਆ ਜੀ।
ਨਹੀਂ, ਜਿੰਨਾ ਚਿਰ ਟੁੱਟਦਾ ਨਹੀਂ ਓਨਾ ਚਿਰ ਬੰਦ ਕਰਦੇ ਨਹੀਂ ਜੀ। ਉਹ ਬੰਦ ਨਹੀਂ ਕਰਦੇ, ਸੁਣਦਾ ਹੀ ਨਹੀਂ ਜੀ ਕੋਈ। ਉੱਥੇ ਆਪਣੇ ਮੱਥੇ ਪੰਜ ਸ਼ੀਰਾਂ ਟੁੱਟ ਗਿਆ, ਕੋਈ ਸਰਕਾਰ ਦੀ ਬਿਲਕੁਲ ਗੌਰ ਵੀ ਹੈ ਨਹੀਂ।
ਆਏ ਸਾਲ ਤੁਹਾਡੀਆਂ ਫਸਲਾਂ ਮਰ ਜਾਂਦੀਆਂ ਫਿਰ?
ਸਾਲ ਮਰਦੀਆਂ ਜੀ, ਆਏ ਸਾਲ। ਸਾਨੂੰ ਤਾਂ 10 ਸਾਲ ਹੋ ਗਏ ਵੇਂਹਦਿਆਂ ਨੂੰ, ਪਾਲ ਪਲੋਸ ਕੇ ਤੇ ਕੰਮ ਕਰਕੇ ਤੇ ਪੱਲਾ ਝਾੜ ਕੇ ਮੁੜ ਗਏ।
6 ਮਹੀਨੇ ਪਹਿਲਾਂ ਉੱਥੋਂ ਟੁੱਟਿਆ ਜੀ।
ਠੀਕ ਹੈ।
ਸਾਡਾ 35-40 ਕਿੱਲੇ ਵਾਹਣ ਸੀ ਆ ਸਾਰਾ। 8-10 ਦਿਨ ਝੋਨੇ ਵੇਲੇ ਪਾਣੀ ਦਾ ਭਰਿਆ ਰਿਹਾ ਹੈਗਾ।
ਠੀਕ ਹੈ।
ਕੇਰਾਂ ਇੱਥੋਂ ਸੂਆ ਬੰਨਿਆ 5-6 ਦਿਨ ਲਾ ਕੇ ਉਹਨਾਂ ਨੇ, ਫਿਰ ਅਸੀਂ ਪਾਣੀ ਵਾਪਸ ਸਿੱਟਿਆ ਗਾ। ਨਾ ਤਾਂ ਸਾਨੂੰ ਉਸ ਚੀਜ਼ ਦਾ ਕੁਝ ਮਿਲਿਆ, ਨਾ ਸਾਡੇ ਜਿਹੜਾ ਝੋਨੇ ਦਾ ਨੁਕਸਾਨ ਹੋਇਆ। 80-80 ਮਣ ਵਾਲੇ ਝੋਨੇ ਸਾਡੇ 20-20, 22-22 ਮਣ ਦੇ ਨਿਕਲੇ ਆ ਜੀ।
ਇਹ ਗਰੀਬ ਮਾਰ ਇਹਨਾਂ ਦੀ ਪਹਿਲਾਂ ਹੋ ਗਈ ਆ, 5 ਕਿੱਲੇ ਵਾਹਣ ਇਹਨਾਂ ਕੋਲੇ ਆ, ਨੀਵਾਂ ਝੋਕ ਆ ਜਿਹੜੀ, ਤੇ ਆ ਹੁਣ ਫੇਰ ਕਣਕ ਦੀ ਮਾਰ ਹੋ ਗਈ। ਜੇ ਫਸਲ ਇੱਕ ਵੀ ਫਸਲ ਮਰ ਜੇ ਜ਼ਿਮੀਂਦਾਰ ਦੀ, ਉਹੋ ਹੀ ਨਹੀਂ ਨਾਲ ਰਲਦੀ, ਜਿਹਦੀਆਂ ਦੋ ਫਸਲਾਂ ਮਰ ਗਈਆਂ ਉਹ ਕਿਵੇਂ ਨਾਲ ਰਲੂਗਾ?
ਜੇ ਸੂਆ ਜਦੋਂ ਚੜਾ ਦਿੱਤਾ ਜਾਂਦਾ, ਉਹ ਦੇਖੋ ਕੰਨੀ ਤੱਕ ਚੜਾ ਦਿੱਤਾ ਜਾਂਦਾ ਹੈਗਾ, ਠੀਕ ਹੈ ਜੀ। ਜਦੋਂ ਅਸੀਂ ਫੋਨ ਕਰਦੇ ਹਾਂ ਕਿ ਜਿਨ੍ਹਾਂ ਦੇ ਵਾਹਣ ਖਤਰੇ ਦੇ ਵਿੱਚ ਹੈਗੇ ਹੈਗੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਗਾ, ਜਿੰਨਾ ਚਿਰ ਕਿਸੇ ਲੀਡਰ ਦਾ ਫੋਨ ਨਹੀਂ ਜਾਂਦਾ।
ਇੱਧਰ ਤਾਂ ਜਾਊਗਾ, ਸੁਣਵਾਈ ਹੈ ਤੇ ਨਹੀਂ, ਲੋਕ ਮਰਦੇ ਆ, ਡੁੱਬਦੇ ਆ, ਡੁੱਬੀ
ਡੁੱਬੀ ਜਾਂਦੇ ਹੋ ਜੀ, ਲੋਕਾਂ ਦਾ ਕੀ ਹੈ? ਲੋਕਾਂ ਇਹ ਸਿਰਫ ਵੋਟ ਬੈਂਕ ਹੈ ਜੀ।
ਅਸੀਂ ਇਸ ਵਕਤ ਪਿੰਡ ਰਾਮਿਆਣਾ ਦੇ ਵਿੱਚ ਖੜੇ ਹਾਂ, ਜਿੱਥੇ ਅੱਧੀ ਰਾਤ ਤੋਂ ਜਿਹੜਾ ਸੂਆ ਹੈ, ਆ ਤਸਵੀਰਾਂ ਦਿਖਾ ਦਿਆਂ, ਸੂਆ ਟੁੱਟਿਆ ਹੋਇਆ ਹੈ, ਪਰ ਹਾਲੇ ਤੱਕ ਯਾਨੀ ਕਿ 8 ਤੋਂ 10 ਘੰਟੇ ਹੋ ਗਿਆ, ਪਰ ਹਾਲੇ ਤੱਕ ਕੋਈ ਅਧਿਕਾਰੀ ਇੱਥੇ ਨਹੀਂ ਆਇਆ, ਕੋਈ ਪਿੱਛੋਂ ਪਾਣੀ ਬੰਦ ਨਹੀਂ ਕੀਤਾ ਗਿਆ। ਲਗਾਤਾਰ ਪਾਣੀ ਆ ਰਿਹਾ ਹੈ ਤੇ ਲੋਕਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਜਾ ਰਹੀਆਂ। ਇਹ ਬਾਈ ਜੀ, ਕਦੋਂ ਕਦੋਂ ਕਦਾ ਇਹ ਚੱਲ ਰਿਹਾ ਸਿਸਟਮ ਆਈ?
ਇਹ ਅੱਧੀ ਰਾਤ ਤੋਂ ਟੁੱਟਿਆ ਪਿਆ ਜੀ।
ਅੱਧੀ ਰਾਤ ਟੁੱਟਿਆ ਹੋਇਆ?
ਹਾਂਜੀ।
ਤੇ ਤੁਸੀਂ ਕਿਸੇ ਨੂੰ ਕਿਹਾ ਨਹੀਂ ਅਫਸਰ ਨੂੰ ਵੀ ਭਾਈ ਪਾਣੀ ਬੰਦ ਕੀਤਾ?
ਅਸੀਂ ਉਦੋਂ ਦੇ ਫੋਨ ਕਰੀ ਜਾਂਦੇ ਆ ਜੀ ਇਸ ਗੱਲ ਖਾਤਰ ਵੀ ਪਾਣੀ ਬੰਦ ਕਰ ਦਿਓ, ਪਾਣੀ ਬੰਦ ਕਰ ਦਿਓ। ਅੱਗੇ ਵੀ ਜਦੋਂ ਇਹ ਪਾਣੀ ਵੱਧਦਾ ਹੁੰਦਾ ਜੀ, ਜਦੋਂ ਪਾਣੀ ਵੱਧਦਾ ਅਸੀਂ ਫੋਨ ਕਰਦੇ ਆਂਗੇ, 7-8 ਸਾਡੇ ਫੋਨ ਜਾਂਦੇ ਹੈਗੇ। ਇਹ ਪਾਣੀ ਉਦੋਂ ਤੱਕ ਨਹੀਂ ਘਟਾਇਆ ਜਾਂਦਾਗਾ ਜਿੰਨਾ ਚਿਰ ਕਿਸੇ ਧਨਾੜ ਬੰਦੇ ਦਾ ਫੋਨ ਨਹੀਂ ਜਾਂਦਾਗਾ।
ਉਹਨਾਂ ਚਿਰ ਨਹੀਂ ਘਟਾਇਆ।
ਸਾਡਾ ਨੁਕਸਾਨ ਹੋਇਆ। ਹੁਣ ਪਿਛਲੇ 6 ਮਹੀਨੇ ਪਹਿਲਾਂ ਉੱਥੋਂ ਟੁੱਟਿਆ ਜੀ।
ਠੀਕ ਹੈ।
ਸਾਡਾ 35-40 ਕਿੱਲੇ ਵਾਹਣ ਸੀ ਆ ਸਾਰਾ। 8-10 ਦਿਨ ਝੋਨੇ ਵੇਲੇ ਪਾਣੀ ਦਾ ਭਰਿਆ ਰਿਹਾ ਹੈਗਾ।
ਠੀਕ ਹੈ।
ਕੇਰਾਂ ਇੱਥੋਂ ਸੂਆ ਬੰਨਿਆ 5-6 ਦਿਨ ਲਾ ਕੇ ਉਹਨਾਂ ਨੇ, ਫਿਰ ਅਸੀਂ ਪਾਣੀ ਵਾਪਸ ਸਿੱਟਿਆ ਗਾ। ਨਾ ਤਾਂ ਸਾਨੂੰ ਉਸ ਚੀਜ਼ ਦਾ ਕੁਝ ਮਿਲਿਆ, ਨਾ ਸਾਡੇ ਜਿਹੜਾ ਝੋਨੇ ਦਾ ਨੁਕਸਾਨ ਹੋਇਆ। 80-80 ਮਣ ਵਾਲੇ ਝੋਨੇ ਸਾਡੇ 20-20 22-22 ਮਣ ਦੇ ਨਿਕਲੇ ਹੈਗੇ। ਠੀਕ ਹੈ, ਸਾਨੂੰ ਸਰਕਾਰ ਵੱਲੋਂ ਇੱਕ ਪੈਸਾ ਨਹੀਂ ਮਿਲਿਆ।
ਇੱਕ ਪੈਸਾ ਨਹੀਂ।
ਜਿਹੜਾ ਅਸੀਂ ਪਾਣੀ ਚੱਕ ਕੇ ਵਿੱਚ ਸਿੱਟਿਆ, ਉਦੋਂ ਅਸੀਂ ਇਹ ਵੀ ਕਿਹਾ ਸੀ ਕਿ ਤੁਸੀਂ ਚਲੋ ਸੂਆ ਟੁੱਟ ਗਿਆ, ਸਾਨੂੰ ਕੋਈ ਪਾਣੀ ਕੱਢਣ ਵਾਸਤੇ ਪੱਖਿਆਂ ਦਾ ਪ੍ਰਬੰਧ ਕਰ ਦਿਓ, ਕੁਛ ਕਰ ਦਿਓ। ਨਾ ਤਾਂ ਸਾਨੂੰ ਸਰਕਾਰ ਵੱਲੋਂ ਮਿਲੇ, ਅਸੀਂ ਪ੍ਰਾਈਵੇਟ ਭਾਲੇ, ਕੋਈ ਅਸੀਂ ਇੱਥੋਂ ਭਗਤੇ ਤੋਂ ਲਿਆਂਦਾ, ਕੋਈ ਬਠਿੰਡਿਓਂ ਲਿਆਂਦਾ, ਇੰਨੀ ਇੰਨੀ ਵਾਟ ਤੋਂ ਅਸੀਂ ਪੱਖੇ ਲਿਆਂਦੇ, ਲੱਖ ਰੁਪਈਏ ਦਾ ਸਾਡਾ ਤੇਲ ਫੁੱਕ ਗਿਆ ਇੱਥੇ। ਤੇ ਨਿਬੜਨਾ ਸਾਨੂੰ ਕੀ ਸੀ? ਸਾਡੇ ਇੱਕ ਘਰ ਆ, ਉਹਦੇ ਕੋਲੇ 1.25 ਕਿੱਲਾ ਵਾਹਣ ਦਾ ਹੈਗਾ ਤੇ ਉਹਦਾ ਝੋਨਾ ਨਿਕਲਿਆ 15 ਮਣ ਦਾ ਤੇ 12,000 ਦਾ ਉਹਦਾ ਤੇਲ ਸੜ ਗਿਆ ਸੀ।
ਠੀਕ ਹੈ। 12,000 ਤੇਲ ਸੜ ਗਿਆ।
ਹਾਂਜੀ।
ਮਤਲਬ ਤੁਸੀਂ ਰਾਤ ਦਾ ਕਹੀ ਜਾਂਦੇ ਹੋ, ਪਰ ਇੱਥੇ ਬੌੜਿਆ ਕੋਈ ਨਹੀਂ ਹੈ।
ਇੱਥੇ ਹਜੇ ਤੱਕ ਕੋਈ ਅਫਸਰ ਨਹੀਂ ਆਇਆ ਜੀ। ਮੈਂ ਖੁਦ ਲਗਭਗ 7-8 ਫੋਨ ਕਰ ਲਿਆ ਇਸ ਖਾਤਰ ਵੀ ਬੰਦ ਕਰ ਦਿਓ।
ਹਾਂ,
ਸਾਡੇ ਬੰਦੇ ਉੱਥੇ ਵੀ ਗਏ ਵੇ ਆ। ਹੁਣ ਪਿਛਲੀ ਵਾਰ ਕੀ ਹੋਇਆ, ਜਦੋਂ ਉੱਥੇ ਟੁੱਟਦਾ ਸੀ 2 ਵਜੇ ਪਾਣੀ ਟੁੱਟਿਆ, ਅਫਸਰਾਂ ਨੂੰ ਫੋਨ ਕੀਤਾ, ਅਫਸਰ ਕਹਿੰਦੇ ਜੀ ਅਸੀਂ ਬੰਦ ਕਰਤਾ।
ਠੀਕ ਹੈ।
9 ਵਜੇ ਸਾਡੇ ਬੰਦੇ ਜਿੱਥੋਂ ਇਹ ਸੂਆ ਨਿਕਲਦਾ ਗਾ ਉੱਥੇ ਪਹੁੰਚਦੇ ਹੈਗੇ ਤੇ ਸੂਆ ਹਜੇ ਉੱਥੇ ਚੱਲੀ ਜਾਂਦਾ ਸੀ।
ਮੈਂ ਪਿੱਛੋਂ ਵੀ ਦੇਖਦਾ ਹਾਂ ਪਾਣੀ ਬਹੁਤ ਮਤਲਬ ਉਵੇਂ ਹੀ ਆ ਰਿਹਾ ਜਿਵੇਂ ਪਹਿਲਾਂ ਆ ਰਿਹਾ ਸੀਗਾ, ਵੀ ਮਤਲਬ ਕਹਿਣ ਦੇ ਬਾਵਜੂਦ ਕੋਈ ਗੌਰ ਹੀ ਹੈ ਨਹੀਂ ਗੀ।
ਬਹੁਤ ਜ਼ਿਆਦਾ। ਹਾਂਜੀ ਹਾਂਜੀ, ਕੋਈ ਗੌਰ ਨਹੀਂ। ਇਹ ਦੇਖੋ ਜੀ, ਹੁਣ ਦੇਖੋ ਤੁਸੀਂ ਸਾਰਾ ਇੱਥੋਂ ਜੇ ਤੁਸੀਂ ਪਿੱਛੋਂ ਵੀ ਸ਼ਾਟ ਲਾਓਗੇ ਸਾਰਾ ਟੁੱਟਿਆ ਜੀ ਇਹ।
ਠੀਕ ਹੈ।
ਹਰ ਥਾਂ ਤੋਂ ਇਹਦੇ ਵਿੱਚ ਕਰੈਕ ਆ ਗਿਆ। ਉਹ ਪਿੱਛੇ ਜੇ ਤੁਸੀਂ ਦੇਖੋ ਉੱਥੋਂ ਵੀ ਟੁੱਟਿਆ ਹੋਇਆ ਹੈਗਾ। ਠੀਕ ਹੈ, ਪਰ ਕੋਈ ਇਹਦੀ ਰਿਪੇਅਰ ਨਹੀਂ ਕੀਤੀ ਜਾਂਦੀ ਗੀ।
ਹੂੰ ਹੂੰ
ਅਸੀਂ ਇਹੀ ਹੁਣ ਅਸੀਂ ਉਦੋਂ ਵੀ ਇਹ ਗੱਲ ਕਿਹਾ ਸੀ ਕਿ ਇਹਦੀ ਰਿਪੇਅਰ ਕਰ ਦਿਓ, ਸਾਡਾ ਦੁਬਾਰਾ ਨੁਕਸਾਨ ਨਾ ਹੋਵੇ।
ਹੂੰ
ਪਹਿਲਾਂ ਸਾਡਾ ਸਾਰਾ ਵਾਹਣ ਨੁਕਸਾਨ ਦੇ ਵਿੱਚ ਆਵੜੇ ਨਾ, ਹੁਣ ਦੁਬਾਰਾ ਫੇਰ ਨੁਕਸਾਨ 'ਚ ਆਵੜੇ।
ਹੂੰ ਫੇਰ ਨੁਕਸਾਨ ਜ਼ਿਆਦਾ।
ਹੁਣ ਉਹ ਤਾਂ ਝੋਨਾ ਸੀਗਾ, ਚਲੋ ਉਹ ਕੋਈ ਇੰਨਾ ਗਾ ਵੀ ਆੜ੍ਹਤੀਏ ਦੇ ਵਿਆਜ ਮੋੜਨ ਜਿੰਨੇ ਪੈਸੇ ਬਣ ਗਏ। ਆਹ ਤਾਂ ਕਣਕ ਦਾ ਤਾਂ ਕੁਛ ਵੀ ਨਹੀਂ ਨਿਬੜਨਾ ਜੀ, ਕਣਕ ਤਾਂ 2 ਦਿਨਾਂ ਦੇ ਵਿੱਚ ਨਾਲ ਦੇ ਨਾਲ ਮੱਚ ਜਾਣੀ ਆ।
ਹਾਂ, ਹਾਂਜੀ,
ਝੋਨਾ ਜਿਹੜਾ ਝੋਨਾ ਕੋਈ 5-10 ਦਿਨ 20 ਦਿਨ ਪਾਣੀ ਦੇ ਵਿੱਚ ਕੱਟ ਜਾਂਦਾ ਹੈ, ਤੇ ਜਿਹੜੀ ਕਣਕ ਹੈ ਇਹ ਤਾਂ 5 ਦਿਨ ਪਾਣੀ ਖੜਾ ਰਿਹਾ ਤੇ 5 ਦਿਨਾਂ 'ਚ ਖਤਮ ਆ ਕਣਕ।
ਹਾਂ, ਪਾਣੀ ਨਾਲ ਖਤਮ।
ਇਹ ਗਰੀਬ ਮਾਰ ਇਹਨਾਂ ਦੀ ਪਹਿਲਾਂ ਹੋ ਗਈ ਆ, 5 ਕਿੱਲੇ ਵਾਹਣ ਇਹਨਾਂ ਕੋਲੇ ਆ, ਨੀਵਾਂ ਝੋਕ ਆ ਜਿਹੜੀ, ਤੇ ਆ ਹੁਣ ਫੇਰ ਕਣਕ ਦੀ ਮਾਰ ਹੋ ਗਈ।
ਹਾਂ
ਜੇ ਫਸਲ ਇੱਕ ਵੀ ਫਸਲ ਮਰ ਜੇ ਜ਼ਿਮੀਂਦਾਰ ਦੀ, ਉਹੋ ਹੀ ਨਹੀਂ ਨਾਲ ਰਲਦੀ, ਜਿਹਦੀਆਂ ਦੋ ਫਸਲਾਂ ਮਰ ਗਈਆਂ ਉਹ ਕਿਵੇਂ ਨਾਲ ਰਲੂਗਾ?
ਹਾਂ, ਇਹ ਕਾਰਨ ਵਜ੍ਹਾ ਕੀ ਹੈ, ਕਿਉਂ ਨਹੀਂ ਧਿਆਨ ਦਿੰਦੇ ਇਹ ਚੀਜ਼ਾਂ ਵੱਲ?
ਇਹ ਸਰਕਾਰਾਂ ਜੀ ਜੋ ਲੱਲੇ ਪੱਪੇ ਕਰਕੇ ਜਾਂ ਇੱਥੇ ਗੇੜਾ ਮਾਰ ਕੇ ਮੁੜ ਜਾਂਦੇ ਆ। ਅੱਗੇ ਬੀਬੀ ਵੀ ਕਿਰਾਂ ਆਈ ਸੀਗੀ ਵੀ ਮੁਆਵਜ਼ਾ ਦੇਵਾਂਗੇ ਅਸੀਂ, ਆਹ ਕਰਾਂਗੇ, ਉਹ ਹਰਸਿਮਰਤ ਕੌਰ ਬਾਦਲ, ਤੇ ਉਦੋਂ ਕੋਈ ਕਿਸੇ ਨੇ ਮੁੜ ਕੇ ਧਿਆਨ ਨਹੀਂ ਦਿੱਤਾ।
ਹੂੰ
ਆ ਹੁਣ ਫੇਰ ਟੁੱਟ ਗਿਆ, ਹੁਣ ਕੇਰਾਂ ਫੇਰ ਪੋਚੇ ਮਾਰ ਕੇ ਉੱਠ ਜਾਣਗੇ।
ਹੂੰ ਹੂੰ
ਸਰਕਾਰਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਸੂਆ ਜਿਹੜਾ ਇਹਦਾ ਪ੍ਰਬੰਧ ਕੀਤਾ ਜਾਵੇ ਤੇ ਕਿਸੇ ਦੇ ਅੱਗੇ ਵਾਸਤੇ ਕਿਸੇ ਦਾ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ। ਤੇ ਜਿਹੜਾ ਇਹ ਜਿਵੇਂ ਇਹ ਕਿੰਨੇ ਮਤਲਬ ਪਾਣੀ ਜੇ ਲਗਾਤਾਰ ਜਿਵੇਂ ਚੱਲ ਰਿਹਾ, ਜਿਵੇਂ ਰਾਤ ਦਾ ਚੱਲ ਰਿਹਾ, ਕਿੱਥੋਂ ਤੱਕ ਪਹੁੰਚ ਗਿਆ ਹੋਊਗਾ ਇਹ?
ਇਹ ਘੱਟ ਤੋਂ ਘੱਟ ਵੀ ਚਾਰ ਚੁਫੇਰਾ ਇਹ ਦੇਖਿਆ ਜਾਵੇ ਕਿਲੋ 1.5-1.5 ਕਿਲੋਮੀਟਰ ਤੱਕ ਜਾਣੀ ਕਿ ਇਹ ਪਾਣੀ ਜਿਹੜਾ ਜਾ ਵੜਿਆ, ਤੇ ਜਿਹੜੀਆਂ ਉੱਚੇ ਥਾਵਾਂ ਦੀਆਂ ਕਣਕਾਂ ਬਚ ਜਾਣਗੀਆਂ, ਜਿਹੜੀਆਂ ਨੀਵੇਂ ਥਾਵਾਂ ਦੀਆਂ ਝੋਕਾਂ ਵਾਲੀਆਂ ਜਿਹੜੀਆਂ ਕਣਕਾਂ ਹੈ ਉਹਦਾ ਕੁਛ ਵੀ ਨਹੀਂ ਬਚਣਾ ਜੀ।
ਹੂੰ ਹੂੰ
ਵਾਹਣ ਤਾਂ ਜਮਾ ਮਰੂਗਾ ਜੀ, 30 ਕਿੱਲੇ ਵਾਹਣ ਸਾਡਾ ਜਿਹੜਾ ਜਮਾ ਮਰੂਗਾ ਜੀ।
ਹੈਂ, 30 ਕਿੱਲੇ ਵਾਂ ਜਮਾ ਮਰੂ।
ਹਾਂਜੀ ਹਾਂਜੀ, ਇਹ ਤਾਂ ਪੱਕਾ ਹੀ ਮਰੂਗਾ, ਪਰੇ ਪਤਲਾ ਰਹਿ ਜੂਗਾ।
ਇਹ ਛੱਪੜ ਆ ਗਿਆ ਜੀ, ਝੋਕ ਆ ਗਈ ਉਹ ਸਾਹਮਣੇ, ਉਹ ਜਿਹੜੀ ਦੇਖਦੇ ਉਹ ਉੱਚਾ ਆ ਗਿਆ।
ਹੂੰ
ਆਹ ਅਸਲ ਵਿੱਚ ਝੋਕ ਆ ਜਿਹੜੀ ਇਹ ਜਿਹੜੀ ਸਾਰੀ ਸਾਰੀ ਮਾਰੀ ਜਾਣੀ ਹੈ।
30 ਕਿੱਲੇ ਵਾਹਣ ਤਾਂ ਜਾਣੀ ਕਿ ਜਮਾ ਮਾਰਨ ਦੇ।
ਹਾਂ, ਇਹਨਾਂ ਦਾ ਹੁਣ ਤੂੜੀ ਵੀ ਖਤਮ ਆ ਤੇ ਇਹਨਾਂ ਦੇ ਦਾਣੇ ਵੀ ਖਤਮ ਆ, ਤੇ ਫਸਲ ਤੇ ਇੱਕ ਮਰ ਜੇ ਦਾ ਗਰੀਬ ਦੇ ਜ਼ਿਮੀਂਦਾਰ ਦੀ ਉਹੀ ਨਹੀਂ ਨਾਲ ਰਲਦੀ ਗੀ, ਤੇ ਆੜ੍ਹਤੀਏ ਵੀ ਨਹੀਂ ਨੇੜੇ ਲੱਗਣ ਦੀ। ਜਿਹਦੀਆਂ ਦੋ ਫਸਲਾਂ ਮਰ ਗਈਆਂ ਹੁਣ ਤਾਂ ਆੜ੍ਹਤੀਏ ਨੇ ਜਮਾਂ ਨਹੀਂ ਨੇੜੇ ਲੱਗਣ ਦੇਣਾਗਾ। ਇਹ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਦੇ ਵੀ ਗਰੀਬ ਮਾਰ ਆ ਜਿਹੜੀ, ਕੋਈ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇਹਨਾਂ ਦੀ ਸਹੂਲਤ ਕੀ ਦਿੱਤੀ ਜਾਵੇ, ਤੇ ਜਿਹੜਾ ਕੋਈ ਜਿਹੜਾ ਭਾਲ ਡਿੱਗੀ ਵੀ ਆ ਖੁਰਕੇ ਹੋ ਦੇਖਦਾ ਵੀ ਕਿੱਲਾ ਕਿੱਲਾ ਥਾਂ ਦਾ ਜਾਣੀ ਕਿ ਭਾਲ ਚੜ ਗਈ ਹੈ, ਕਣਕ ਵੀ ਮਰ ਗਈ ਤੇ ਭਾਲ ਵੀ ਚੜ ਗਈ ਤੇ ਦੂਹਰਾ ਨੁਕਸਾਨ ਹੋ ਗਿਆ। ਜਿਹੜਾ ਇਹ ਹੁਣ ਇਹ ਆਪਦਾ ਕੋਈ ਵੱਤਰ ਆਏ ਤੋਂ ਭਾਲ ਚੱਕਣਗੇ, ਉਹਦੇ ਤੇ ਵੀ ਖਰਚਾ ਹੋਣਾ ਤੇ ਜਿਹੜੀ ਫਸਲ ਮਰ ਗਈ ਉਹਦੇ ਵੀ ਨੁਕਸਾਨ ਹੋਣਾ।
ਉਹਦਾ ਵੀ ਨੁਕਸਾਨ ਹੋਣਾ। ਮਤਲਬ ਇਹ ਸੂਆ ਜਿਵੇਂ ਉਹਨਾਂ ਨੇ ਕਿਹਾ ਵੀ 6 ਮਹੀਨੇ ਪਹਿਲਾਂ ਉੱਥੋਂ ਟੁੱਟ ਗਿਆ, ਹੁਣ ਇੱਥੋਂ ਟੁੱਟ ਗਿਆ, ਮਤਲਬ ਇਹਦੇ ਕੋਈ ਪੱਕੇ ਕਰਨ ਤੇ ਜਾਂ ਕਿਸੇ ਚੀਜ਼ ਵੱਲ ਕੋਈ ਧਿਆਨ ਨਹੀਂ।
ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਜ਼ਿਮੀਂਦਾਰਾਂ ਦਾ ਨੁਕਸਾਨ ਹੁੰਦਾ ਫਸਲਾਂ ਦਾ ਵੀ ਸੂਬੇ ਕੰਨੀ ਧਿਆਨ ਦਿੱਤਾ ਜਾਵੇ।
ਹੂੰ
ਜੇ ਸੂਆ ਬਣਦਾ ਤਾਂ ਜ਼ਿਮੀਂਦਾਰ ਵੀ ਬਚਦੇ ਆ, ਤੇ ਜੇ ਸਰਕਾਰਾਂ ਨੇ ਇਹੀ ਕੰਮ ਕਰਨਾ ਫੇਰ ਤਾਂ ਦਿਸੀ ਜਾਂਦਾ ਸਰਕਾਰਾਂ ਦੇ, ਜੋ ਪਹਿਲਾਂ ਆ ਗਈਆਂ ਤੇ ਫਿਰ ਸਰਕਾਰਾਂ ਹੋਣ ਵਾਲੀਆਂ ਸਰਕਾਰਾਂ ਤੇ ਹੋਣ ਵਾਲੀਆਂ ਬਹੁਤ ਪਹਿਲਾਂ ਆਈਆਂ ਦਾ ਕੋਈ ਬਹੁਤਾ ਫਰਕ ਨਹੀਂ।
ਹੂੰ ਹੂੰ
ਪਹਿਲਾਂ ਵੀ ਬਹੁਤ ਥਾਈਂ ਟੁੱਟਿਆ, ਬਹੁਤ ਹੀ ਫਸਲਾਂ ਦਾ ਨੁਕਸਾਨ ਹੋਇਆ, ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਸੂਆ ਜਿਹੜਾ ਇਹਦੇ ਕੰਨੀ ਧਿਆਨ ਦਿੱਤਾ ਜਾਵੇ, ਕਿਸੇ ਹੋਰ ਭਰਾ ਦਾ ਕਿਸੇ ਦਾ ਨੁਕਸਾਨ ਨਾ ਹੋਵੇ, ਤੇ ਜਿਹੜਾ ਇਹਦਾ ਯਾਨੀ ਕਿ ਨਵੇਂ ਸਿਰੇ ਹੀ ਪੱਟ ਕੇ ਹੀ ਨਾ ਸੂਆ ਜਿਹੜਾ ਇਹ ਨਵੇਂ ਸਿਰੇ ਬਣਾਇਆ ਜਾਵੇ।
ਹੂੰ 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 ਹਾਂਜੀ।
ਹੁਣ ਜਦੋਂ ਪਿਛਲੀ ਵਾਰ ਇੱਥੇ ਟੁੱਟਦਾ ਜੀ ਅਗਸਤ ਮਹੀਨੇ ਦੇ ਵਿੱਚ, ਉਦੋਂ ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਆਏ ਸੀਗੇ ਜੀ, ਠੀਕ ਹੈ ਜੀ।
ਹਾਂ ਹਾਂ
ਉਹਨਾਂ ਨੇ ਆ ਕੇ ਪੋਸਟਾਂ ਸ਼ੇਅਰ ਕੀਤੀਆਂ, ਆ ਕੇ ਇੱਥੇ ਜਿਵੇਂ ਲੀਡਰ ਫੋਟੋਆਂ ਖਿਚਾਉਂਦੇ ਹੁੰਦੇ ਆ, ਫੋਟੋਆਂ ਖਿਚਾ ਕੇ ਤੇ ਖਾਨਾ ਪੂਰਤੀ ਕੀਤੀ ਗਈ ਇਸ ਏਰੀਏ ਦੀ ਕੋਟਲੀ ਦੇ ਬੇਸ ਤੇ, ਕਿ ਕੋਟਲੀ ਦੇ ਵਿੱਚ ਸੂਆ ਟੁੱਟਿਆ, ਤੇ ਉਹ ਤਾਂ ਕੀਤੀ ਗਈ ਕਿਉਂਕਿ ਗਿੱਦੜਬਾਹੇ ਦੇ ਇਲੈਕਸ਼ਨ ਸਾਹਮਣੇ ਖੜੇ ਸੀ।
ਹੂੰ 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 ਹੂੰ
ਪਰ ਜਿਹਦਾ ਨੁਕਸਾਨ ਹੋਇਆ ਉਹਦਾ ਕੋਈ ਨਾਮ ਨਹੀਂ ਆਇਆ। ਉਦੋਂ ਗੱਲਾਂ ਕਰੀਆਂ ਗਈਆਂ ਕਿ ਅਸੀਂ ਮੁਆਵਜ਼ਾ ਦੇਵਾਂਗੇ, ਹੁਣ ਸਾਨੂੰ ਨਹੀਂ ਪਤਾ ਉਹ ਮੁਆਵਜ਼ਾ ਕਿਹਨੂੰ ਦਿੱਤਾ ਗਾ।
ਹੂੰ ਮੁਆਵਜ਼ਾ ਕਿਹਨੂੰ ਦਿੱਤਾ?
ਸਾਨੂੰ ਤਾਂ ਇੱਕ ਪੈਸਾ ਨਹੀਂ ਆਇਆਗਾ, ਇੱਕ ਪੈਸਾ ਨਹੀਂ ਆਇਆਗਾ,
ਹੂੰ ਨਹੀਂ, ਇੱਕ ਗੱਲ ਆ, ਜਿੰਨੇ ਲੀਡਰ ਸਾਰੇ ਜੈਤੋ ਹਲਕੇ ਚ ਉਹਨੇ ਇਕੱਲੇ ਰਾਮਿਆਣੇ ਦੇ ਵਿੱਚ ਆ, ਫਿਰ ਵੀ ਕੋਈ ਇਹ ਚੀਜ਼ ਦੀ ਸੁਣਵਾਈ ਨਹੀਂ ਹੁੰਦੀ।
ਕੋਈ ਸੁਣਵਾਈ ਨਹੀਂ ਜੀ। ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਕਿ ਜੇ ਸੂਆ ਜਦੋਂ ਚੜਾ ਦਿੱਤਾ ਜਾਂਦਾ, ਉਹ ਦੇਖੋ ਕੰਨੀ ਤੱਕ ਚੜਾ ਦਿੱਤਾ ਜਾਂਦਾ ਹੈਗਾ, ਠੀਕ ਹੈ ਜੀ।
ਹੂੰ
ਜਦੋਂ ਅਸੀਂ ਫੋਨ ਕਰਦੇ ਹਾਂ ਕਿ ਜਿਨ੍ਹਾਂ ਦੇ ਵਾਹਣ ਖਤਰੇ ਦੇ ਵਿੱਚ ਹੈਗੇ ਹੈਗੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਗਾ ਜਿੰਨਾ ਚਿਰ ਕਿਸੇ ਲੀਡਰ ਦਾ ਫੋਨ ਨਹੀਂ ਜਾਂਦਾ।
ਤੇ ਜੇ ਲੀਡਰ ਦਾ ਜਾਊਗਾ ਸੁਣਵਾਈ ਆ, ਤੇ ਨਹੀਂ ਲੋਕ ਮਰਦੇ ਆ, ਡੁੱਬਦੇ ਆ, ਡੁੱਬੀ ਜਾ।
ਡੁੱਬੀ ਜਾਂਦੇ ਹੋ ਜੀ, ਲੋਕਾਂ ਦਾ ਕੀ ਆ, ਲੋਕਾਂ ਇਹ ਸਿਰਫ ਵੋਟ ਬੈਂਕ ਹੈ ਜੀ, ਇਹ ਸਿਰਫ ਵੋਟ ਬੈਂਕ ਹੈ ਇਹਨਾਂ ਦਾ।
ਹੂੰ
ਇਹਨਾਂ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਇਲੈਕਸ਼ਨ ਸਿਰ ਤੇ ਹੋਣਗੇ, ਨਹੀਂ ਨੁਕਸਾਨ ਹੁੰਦਾ, ਕਿਉਂਕਿ ਪਿਛਲੀ ਵਾਰ ਵੀ ਇਹੀ ਹੋਇਆ ਸੀਗਾ
ਹੂੰ ਹੂੰ ਮਤਲਬ ਪਿਛਲੀ ਝੋਨੇ ਤੇ ਵੀ ਤੁਹਾਡੀ ਫਸਲ ਮਰੀ, ਕਣਕ ਵੀ ਤੁਹਾਡੀ ਹੁਣ ਜਿਹੜੀ ਹੈ ਉਹ ਡੁੱਬ ਚੱਲੀ, ਮਤਲਬ ਹਰ ਵਾਰੀ ਇੱਥੋਂ ਮਾਰ ਪੈ ਰਹੀ ਹੈ ਲਗਾਤਾਰ।
ਜੀ। ਤੁਸੀਂ ਇੱਕ ਗੱਲ ਦੇਖੋ ਜੀ, ਲਗਭਗ 4 ਲੱਖ ਦਾ ਝੋਨਾ ਗਿਆ, ਠੀਕ ਹੈ ਜੀ, 3 ਲੱਖ ਦੀ ਕਣਕ ਗਈ, 7 ਲੱਖ ਦਾ ਨੁਕਸਾਨ ਇੱਕ ਸਾਲ ਦਾ ਜਿਹਦਾ ਹੋ ਗਿਆ ਉਹ ਕਿੱਥੇ ਜਾਊਗਾ?
ਹੂੰ
ਆ ਸਾਡੇ ਨਾਲ ਵਾਹਣ ਆ ਮੇਰੇ ਤਾਏ ਕਾ ਗਾ, ਇਹ ਸਾਡੇ ਆਪਦੇ ਸਗੀ ਠੇਕੇ ਤੇ ਲੈਂਦੇ ਹੈਗੇ, ਠੀਕ ਹੈ।
ਹਾਂ
ਠੇਕੇ ਵਾਲੇ ਵਾਹਣ ਚੋਂ 5-7 ਹਜ਼ਾਰ ਦੀ ਬਚਤ ਹੁੰਦੀ ਹੈਗੀ। ਹੁਣ ਉਹ ਬੰਦਿਆਂ ਦੀਆਂ ਦੋ ਫਸਲਾਂ ਖਰਾਬ ਹੋ ਗਈਆਂ, ਉਹ ਕਿੱਥੇ ਜਾਣਗੇ?
ਹੂੰ
5-7 ਕਿੱਲਿਆਂ ਵਾਲੇ ਬੰਦੇ ਉਹ ਹੈਗੇ। ਠੀਕ ਹੈ ਜੀ।
ਜਿਵੇਂ ਰਾਤ ਦਾ ਚੱਲੀ ਜਾਂਦਾ ਜੀ, ਰੋਕ ਹੀ ਨਹੀਂ ਰਿਹਾ, ਪਿੱਛੋਂ ਹਜੇ ਤੱਕ ਬੰਦ ਵੀ ਨਹੀਂ ਕੀਤਾ, ਤੇ ਜੇ ਐਂ ਹੀ ਚੱਲੀ ਗਿਆ ਹੋਰ ਰਾਤ ਹੋਰ 4 ਘੰਟੇ ਤਾਂ ਇਹ ਹੋਰ ਗਾਂਹ ਵੀ ਜਾ ਸਕਦਾ ਦਾ ਨੁਕਸਾਨ।
ਇਹ ਜੀ ਦੂਰ ਤੱਕ ਹੀ ਨੁਕਸਾਨ ਹੀ ਨੁਕਸਾਨ ਹੈ। ਜੇ ਇਹਦਾ ਸਮੇਂ ਅਸੀਂ ਤਾਂ ਬੇਨਤੀ ਕਰਦੇ ਹਾਂ, ਜਿਹੜੇ ਕੋਈ ਮੋਹਤਬਾਰ ਬੰਦੇ ਆ, ਚਾਹੇ ਸਾਡੇ ਪਿੰਡ ਦੇ ਲੀਡਰ ਆ, ਚਾਹੇ ਕੋਈ ਜੈਤੋ ਹਲਕੇ ਦੇ ਲੀਡਰ ਆ, ਵੀ ਸੂਆ ਜਿਹੜਾ ਬੰਦ ਕਰਾਇਆ ਜਾਵੇ ਤੇ ਬੰਦ ਕਰਾ ਜੋ ਮਸਲਾ ਹੱਲ ਉਹ ਸਾਰਾ ਜਿਹੜਾ ਇਹ ਬੰਦ ਕਰਾਉਣ ਦੇ ਨਾਲ ਹੀ ਹੋਣਾ। ਜੇ ਬੰਦ ਹੋਊਗਾ ਇਹ ਬੰਨਿਆ ਜਾਣਾ, ਤੇ ਨਹੀਂ ਜੇ ਪਾਣੀ ਤੁਰਿਆ ਆ ਤਾਂ ਗਾਹਾਂ ਅੱਗੇ ਘਰ ਵੀ ਹੈਗੇ ਆ ਤੇ ਜ਼ਮੀਨਾਂ ਦਾ ਵੀ ਜਿਹੜਾ ਇਹ ਨੁਕਸਾਨ ਆ, ਕਣਕਾਂ ਦਾ ਵੀ ਨੁਕਸਾਨ ਆ ਤੇ ਗਾਹਾਂ ਅੱਗੇ ਘਰਾਂ ਦਾ ਵੀ ਨੁਕਸਾਨ ਆ।
ਘਰਾਂ ਦਾ ਵੀ ਨੁਕਸਾਨ। ਮਤਲਬ ਇਹ ਵਿਭਾਗ ਦਾ ਕੋਈ ਵੀ, ਨਹਿਰੀ ਵਿਭਾਗ ਦਾ ਕੋਈ ਬੰਦਾ ਨਹੀਂ ਆਇਆ?
ਨਹਿਰੀ ਵਿਭਾਗ ਦੀ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਉਦੋਂ ਸੂਆ ਟੁੱਟਦਾ ਜੀ, ਉਦੋਂ ਇੱਥੇ ਆ ਸਾਰੇ ਏਰੀਏ ਦੇ ਵਿੱਚ ਇੱਕ ਅਫਸਰ ਅਲੋਟਡ ਸੀਗਾ ਜੀ ਇਹਨਾਂ ਦਾ, ਉਸ ਦਾ ਟਰਾਂਸਫਰ ਹੋ ਗਿਆ ਜੀ। ਉਸ ਤੋਂ ਬਾਅਦ 'ਚ ਇੱਥੇ ਕੋਈ ਵੀ ਨਿਗਰਾਨੀ ਵਾਲਾ ਬੰਦਾ ਇਹਨਾਂ ਨੇ ਭੇਜਿਆ ਨਹੀਂਗਾ। ਅਸੀਂ ਖੁਦ ਨਿਗਰਾਨੀ ਕਰਦੇ ਆਂਗੇ, ਹਾਲਾਂਕਿ ਸਾਨੂੰ ਇਸ ਗੱਲ ਦੀ ਕੋਈ ਤਨਖਾਹ ਨਹੀਂ ਮਿਲਦੀ, ਸਾਡਾ ਤਾਂ ਨੁਕਸਾਨ ਦਾ ਪੈਸਾ ਨਹੀਂ ਮਿਲਦਾ ਹੈਗਾ। ਠੀਕ ਹੈ ਜੀ। ਕੋਈ ਇੱਥੇ ਉਹਨਾਂ ਨੇ ਦੁਬਾਰਾ ਅਫਸਰ ਨਹੀਂ ਲਾਇਆ ਹੈਗਾ। ਅਸੀਂ ਜਦੋਂ ਕਹਿੰਦੇ ਆ ਸਾਡੀ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਹੈਗਾ। ਹੁਣ ਅਸੀਂ ਤਾਂ ਇਹ ਕਹਿੰਦੇ ਆ ਕਿ ਅਸੀਂ ਅੱਗੇ ਪਹਿਲਾਂ ਗੱਲ ਕਰੀ, ਇੱਥੋਂ ਦੂਸਰੀ ਵਾਰ ਸੂਆ ਟੁੱਟ ਗਿਆ, ਹੁਣ ਜੇ ਬੰਨ ਲਾਉਣਾ ਗਾ ਇੱਧਰ ਲਾ ਦਿਓ ਜੀ ਸੂਏ 'ਚ, ਆਹ ਸਾਡੇ ਵਾਂ ਨੂੰ ਹੀ ਰਹਿਣਾ ਇਹਨੇ, ਇੱਥੇ ਖੁੱਲਾ ਰਹਿਣ ਦਿਓ, 30-35 ਕਿੱਲਿਆਂ 'ਚ ਪਈ ਜਾਊਗਾ। ਦੁਬਾਰਾ ਸੂਆ ਨਾ ਬੰਨੋ। ਜੇ ਬੰਨਣਾ ਆ ਤਾਂ ਫਿਰ ਸਾਰਾ ਇਹਨੂੰ ਨਵੇਂ ਨੂੰ ਤਿਆਰ ਕੀਤਾ ਜਾਵੇ, ਨਹੀਂ ਅਸੀਂ ਸੂਆ ਨਹੀਂ ਚੱਲਣ ਦਿੰਦੇ। ਕਿਉਂਕਿ ਜੇ ਸਾਡਾ ਨੁਕਸਾਨ ਹੋ ਗਿਆ, ਅਸੀਂ ਅੱਗੇ ਵਾਲਿਆਂ ਤੋਂ ਕੀ ਲੈਣਾਗਾ? ਜਦੋਂ ਅਸੀਂ ਫੋਨ ਕਰਦੇ ਹਾਂ ਉਦੋਂ ਕਹਿੰਦੇ ਆ ਕਿ ਜੀ ਸਾਨੂੰ ਗਾਂਹ ਵਾਲੇ ਪਾਣੀ ਮੰਗਦੇ ਆ ਤੇ ਸਾਡੇ ਆਹ ਪਾਣੀ ਲੈ ਜਾਓ, ਫਿਰ ਸਾਨੂੰ ਤਾਂ ਪਾਣੀ ਚਾਹੀਦਾ ਨਹੀਂ, ਇਸ ਤਾਂ ਲਾਉਂਦੇ ਨਹੀਂਗੇ।
ਬਿਲਕੁਲ, ਮਤਲਬ ਆ ਇੱਕ ਫਸਲ, ਜਿਵੇਂ ਕਿਹਾ ਬਜ਼ੁਰਗਾਂ ਨੇ ਵੀ ਇੱਕ ਫਸਲ ਮਰ ਜੇ ਬੰਦਾ ਉੱਠਦਾ ਨਹੀਂ, ਤੁਹਾਡੇ ਕੋਲ ਤਾਂ ਦੋ ਦੋ ਫਸਲਾਂ ਦਾ ਨੁਕਸਾਨ ਹੋ ਜਾਂਦਾ।
ਹਾਂ, ਤੁਸੀਂ ਹੁਣ ਆਪ ਦੇਖੋ ਜੀ ਕਿੱਥੇ ਜਾਊਗਾ ਬੰਦਾ, 5-7 ਸਾਲ ਪਿੱਛੇ ਬੰਦਾ ਚੱਲ ਜਾਂਦਾ ਹੈਗਾ, ਤੇ ਹੁਣ ਉਹ ਸਾਡੇ 5-7 ਸਾਲਾਂ ਦੀ ਕੋਈ ਵੈਲਿਊ ਨਹੀਂ ਹੈਗੀ।
ਇਹ ਪਹਿਲਾਂ ਇੱਕ ਵਾਰੀ ਉੱਥੋਂ ਵੀ ਟੁੱਟਿਆ ਸੀ, ਪਿੱਛੋਂ ਜੇ ਵੀ ਟੁੱਟਿਆ ਸੀ ਨਾ ਇਹ ਮਤਲਬ ਕੁਛ
ਸਾਰਾ ਟੁੱਟਿਆ ਜੀ, ਇਹ ਇੱਥੋਂ ਟੁੱਟਿਆ, ਇਹ ਉਸ ਤੋਂ ਉਹਦੀ ਚਲੋ ਉਦੋਂ ਬੰਨ ਬੁੰਨ ਲਿਆ ਜਾਂਦਾ ਹੈਗਾ, ਠੀਕ ਹੈ। ਆ ਰਾਤ ਟੁੱਟ ਗਿਆ ਤਾਂ ਕਰਕੇ ਵੱਜਿਆ ਨਹੀਂਗਾ। ਆ ਸਾਰੇ ਦਾ ਸਾਰਾ ਏਰੀਆ ਜਿਹੜਾ ਹੈਗਾ ਗਾ ਰਾਮੇਣਾ ਦੋ ਝਾਲਾਂ ਦੇ ਵਿਚਾਲੇ ਪੈਂਦਾ ਹੈਗਾ। ਇਹ ਘੱਟੋ ਘੱਟ ਮੇਰੇ ਦੇਖਣ ਦੇਖਣ ਦੇ ਵਿੱਚ ਹੁਣ ਹੁਣ ਪਿਛਲੇ 3-4 ਸਾਲਾਂ ਦੇ ਵਿੱਚ ਇਹ ਟੁੱਟ ਚੁੱਕਿਆ 20-22 ਵਾਰ।
ਠੀਕ ਹੈ।
ਕਿਤੇ ਕੰਟਰੋਲ ਆ ਜਾਂਦਾ। ਹੁਣ ਆਹ ਦੋ ਵਾਰ ਇੱਥੇ ਟੁੱਟ ਗਿਆ ਜੀ, ਇੱਕ ਵਾਰੀ ਆ ਪਿੱਛੇ ਤੋਂ ਥੋੜਾ ਜਿਹਾ ਪਿੱਛੇ ਟੁੱਟਦਾ ਸੀ, ਇੱਕ ਜਿਹੜੀ ਉੱਥੇ ਸਾਡਾ ਉਹ ਨਿਕਲਦਾ ਹੈਗਾ ਆਪਣਾ ਉਹ ਟੱਪਣਾ ਰਹਿ ਗਿਆ ਹੈਗਾ, ਉੱਥੋਂ ਤਿੰਨ ਵਾਰੀ ਟੁੱਟ ਚੁੱਕਿਆ ਜੀ।
ਤਿੰਨ ਵਾਰੀ ਟੁੱਟ ਗਏ।
ਤੇ ਉੱਥੋਂ ਚਲੋ ਅਸੀਂ ਕੰਟਰੋਲ ਕਰ ਗਏ, ਇੱਥੋਂ ਨਹੀਂ ਕੰਟਰੋਲ ਹੋਇਆ, ਥੋੜਾ ਜ਼ਿਆਦਾ ਨਰਮ ਏਰੀਆ ਆ ਗਿਆ, ਡੂੰਘਾ ਆ ਗਿਆ।
ਉਹ ਇੱਕ ਗੱਲ ਹੈ, ਮਤਲਬ ਤੁਹਾਡੇ ਪਿੰਡ ਇੱਟ ਪੱਟੇ ਤੇ ਲੀਡਰ ਹੈ ਤੇ ਇੱਕ ਸੂਆ ਪੱਕਾ ਨਹੀਂ ਕਰਾਇਆ ਜਾਂਦਾ ਜਾਂ ਸੂਏ ਦਾ ਪ੍ਰਬੰਧ ਕੀਤਾ ਨਹੀਂ ਜਾਂਦਾ ਹੈ।
ਇਹ ਤਾਂ ਚਲੋ ਜੀ ਹੁਣ
ਹਾਂਜੀ।
ਸਾਡੇ ਲੀਡਰ ਵੋਟਾਂ ਵਾਲੇ ਜੀ, ਵੋਟਾਂ ਹੀ ਪਾਉਂਦੇ ਆ ਬਸ ਕੱਲੀਆਂ, ਕੰਮ ਕੋਈ ਨਹੀਂ ਕਰਕੇ ਰਾਜੀ। ਤਿੰਨੇ ਚਾਰ ਲੀਡਰ ਆ ਚੰਗੇ ਢੱਲੇਦਾਰ ਆ, ਕੋਈ ਇਹ ਨਹੀਂ ਕੰਮ ਕਰਦਾ।
ਕੋਈ ਪਿੰਡ ਮਤਲਬ ਆਹ ਚੀਜ਼ ਜਿਹੜਾ ਪਤਾ ਹੈ ਵੀ ਆਹ ਪਿੰਡ 'ਚ ਇੱਕ ਵੱਡੀ ਸਮੱਸਿਆ ਹੈ ਜਿਹਦਾ ਹੱਲ ਕੀਤਾ
ਇਹਦਾ ਕੋਈ ਹੱਲ ਨਹੀਂ ਕਰਦੇ ਜੀ। ਬਸ ਇਹ ਤਾਂ ਬਸ ਵੋਟਾਂ ਲੈ ਲਈਆਂ ਕਿਸੇ ਨੂੰ, ਉਹਨੂੰ ਪਵਾਤੀਆਂ, ਉਹਨੂੰ ਪਵਾਤੀਆਂ, ਬਸ ਐਂ ਕਰੀ ਜਾਂਦੇ ਜੀ।
ਨੁਕਸਾਨ ਹੈਗਾ ਇੱਥੇ ਕਿਉਂਕਿ ਵਾਹਣ ਸਾਡੇ ਅੱਗੇ ਨੁਕਸਾਨ ਸਾਡਾ ਜੀ, ਲੀਡਰਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਗਾ। ਬਾਕੀ ਲੀਡਰ ਹਮੇਸ਼ਾ ਇਹ ਹੈਗੇ ਕਿ ਉਹ ਰਾਜਨੀਤੀ ਹੈ ਜੀ। ਹੁਣ ਤਾਂ ਆ ਜਾਣਗੇ, ਹੁਣ ਨੁਕਸਾਨ ਹੋਇਆਗਾ, ਉਸ ਤੋਂ ਬਾਅਦ ਚ ਕਿਹਨੇ ਆਉਣਾ ਜੀ ਇੱਥੇ?
ਮਤਲਬ ਫੋਟੋਆਂ ਪਿਛਲੇ ਵਾਰੀ ਫੋਟੋਆਂ ਕਰਾ ਕੇ ਚਲੇ ਗਏ, ਕਿਸੇ ਨੇ ਮੁੜ ਕੇ ਬਾਅਦ
ਮੈਂ ਤੁਹਾਨੂੰ ਦੱਸੀ ਜਾਂਦਾ ਜੀ, ਪਿਛਲੀ ਵਾਰ ਇੱਥੇ ਖਿੱਚੀਆਂ ਗਈਆਂ ਫੋਟੋਆਂ ਹਜੇ ਵੀ ਸ਼ਾਇਦ ਉਹਨਾਂ ਦੇ ਪੇਜਾਂ ਤੇ ਪਈਆਂ ਹੋਣਗੀਆਂ, ਜਿਹੜੇ ਇੱਥੋਂ ਦੇ ਨਾਲ ਤੇ ਗਿੱਦੜਬਾਹੇ ਦੇ ਨਾਲ ਰਿਲੇਟਡ ਲੀਡਰ ਹੈਗੇ ਹੈਗੇ, ਪਰ ਉਹ ਇਹ ਕਰਕੇ ਪਾਈਆਂ ਗਈਆਂ ਕਿ ਪਿੰਡ ਕੋਟਲੀ ਦੇ ਵਿੱਚ ਰਜਵਾਹਾ ਟੁੱਟਿਆ ਤੇ ਉੱਥੇ ਪਹੁੰਚੇ।
ਅੱਛਾ, ਮਤਲਬ ਉਹਨੂੰ ਗਿੱਦੜਬਾਹਾ ਚੋਣਾਂ ਨਾਲ ਜੋੜ ਲਿਆ।
ਉਹ ਗਿੱਦੜਬਾਹਾ ਚੋਣਾਂ ਦੇ ਨਾਲ ਜੋੜਿਆ ਗਿਆ ਜੀ। ਉਦੋਂ ਵੀ ਮੈਂ ਦੇਖਿਆ ਸੀਗਾ, ਕਿਉਂਕਿ ਕੁਝ ਜਿਹੜੇ ਲੀਡਰ ਆਏ ਸੀ ਇੱਥੇ, ਆਪਾਂ ਦੇਖਦੇ ਹੀ ਆਂਗੇ ਵੀ ਕੌਣ ਆਇਆ ਸੀ, ਕੀ ਉਹਨਾਂ ਨੇ ਕੀਤਾਗਾ, ਪਰ ਉਹ ਤੁਸੀਂ ਦੇਖਿਓ ਗਿੱਦੜਬਾਹੇ ਦੇ ਨਾਲ ਜੋੜ ਦਿੱਤਾ ਗਿਆ ਤਾਂ ਕਿ ਉਹਨਾਂ ਦਾ ਕੋਈ ਰਾਜਨੀਤਿਕ ਫਾਇਦਾ ਹੋ ਸਕੇ।
ਅੱਛਾ, ਇੱਕ ਇਹ ਹੈ ਮਤਲਬ ਇਹ ਕਿੱਥੋਂ ਪਿਛਲੀ ਵਾਰੀ ਕਿੰਨੇ ਏਕੜ ਫਸਲ ਖਰਾਬ ਹੋਈ ਸੀ ਇੱਥੇ?
ਪਿਛਲੀ ਵਾਰ ਵੀ ਜੀ ਇੱਥੇ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਕਿ 35-40 ਕਿੱਲੇ ਜ਼ਮੀਨ ਹੈਗੀ ਹੈਗੀ, ਉਹ ਜਿਹੜੀ ਸਭ ਤੋਂ ਨੀਵੀਂ ਹੈਗੀ, ਠੀਕ ਹੈ ਜੀ। ਉਹ ਵਾਲੀ ਤਾਂ ਮੰਨ ਕੇ ਚਲੋ 10 ਦਿਨ ਪਾਣੀ ਖੜਾ ਰਿਹਾ, ਉਹ ਤਾਂ ਟੋਟਲ ਲਾਸ ਦੇ ਵਿੱਚ ਸੀਗੀ ਜੀ। ਉਸ ਤੋਂ ਪਹਿਲਾਂ ਉਦੋਂ ਮੀਂਹ ਕਰਕੇ ਇੱਥੇ ਨੁਕਸਾਨ ਹੋਇਆ ਸੀਗਾ ਜੀ, ਆਹੀ 35-40 ਕਿੱਲਿਆਂ ਦਾ। ਕਾਰਨ ਇਹ ਬਣਦਾ ਜੀ ਸਾਰਾ ਉੱਚਾ ਹੈਗਾ ਅੱਗੇ, ਉਹ ਜਿੰਨਾ ਤੁਸੀਂ ਦੇਖੋਗੇ ਉਹ ਸਾਰਾ ਉੱਚਾ ਹੈਗਾ। ਜਿੰਨਾ ਚਿਰ ਹੁਣ ਜੇ ਅਸੀਂ ਅੱਜ ਪਾਣੀ ਕੱਢਣਾ ਇਹਨੂੰ ਸਟਾਰਟ ਕਰਦੇ ਹਾਂ, ਜਿਹੜਾ ਉੱਪਰਲੇ ਵਾਹਣੇ 'ਚ ਪਾਣੀ ਚੜ ਗਿਆ ਹੈਗਾ, ਪਹਿਲਾਂ ਉਹ ਨਿਕਲੇਗਾ, ਸਾਡਾ ਪਾਣੀ ਸਭ ਤੋਂ ਲਾਸਟ ਤੇ ਨਿਕਲਣਾ ਹੈਗਾ।
ਉਧਰ ਵੀ
ਤੇ ਹੁਣ ਹਾਂਜੀ ਉਹ ਜਮਾਂ ਨਿਕਲਦੇ ਨਿਕਲਦੇ ਇਹਦਾ ਸਾਰੇ ਦਾ ਨੁਕਸਾਨ ਹੋ ਹੀ ਜਾਣਾ ਜੀ। ਤਾਂ ਉਹ 35-40 ਕਿੱਲੇ ਦਾ ਮਾਰਚ ਪੈਂਦੀ ਹੈ ਜੀ। ਪਿਛਲੇ ਵਾਰ ਵੀ ਅਸੀਂ ਤਾਂ ਚਲੋ ਠੀਕ ਹੈ ਉਦੋਂ ਇਹੀ ਕਹੀ ਗਏ ਆ ਕਿਉਂਕਿ ਸਰਕਾਰ ਨੂੰ ਬੰਦਾ ਤਾਂ ਇਹ ਕਰ ਸਕਦੇ ਜੀ ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਸਾਡੀ ਫਾਈਨੈਂਸ਼ੀਅਲ ਮਦਦ ਕੀਤੀ ਜਾਵੇ, ਪਰ ਕਿਸੇ ਸਰਕਾਰ ਨੇ ਕੁਝ ਨਹੀਂ ਦਿੱਤਾ ਜੀ ਉਦੋਂ ਵੀ। ਈਵਨ ਅਸੀਂ ਤਾਂ ਉਦੋਂ ਇਹ ਵੀ ਡਿਪਾਰਟਮੈਂਟ ਨੂੰ ਕਿਹਾ ਸੀ ਕਿ ਅਸੀਂ ਤੇਲ ਖੁਦ ਕੋਲੋਂ ਸਾੜ ਲਾਂਗੇ, ਸਾਨੂੰ ਪੱਖੇ ਪ੍ਰੋਵਾਈਡ ਕਰਾ ਦਿੱਤੇ ਜਾਣ, ਸਾਨੂੰ ਉਹ ਵੀ ਨਹੀਂ ਕੀਤਾ ਗਿਆ ਜੀ।
ਉਹ ਵੀ ਨਹੀਂ ਕੀਤਾ ਹੁਣ ਵੀ ਲੱਗਦਾ ਹੁਣ ਕੱਢਣ ਦਾ ਪਾਣੀ ਹੁਣ ਵੀ ਪੈਣਾ ਇੱਥੋਂ।
ਜੀ। ਹੁਣ ਫਾਇਦਾ ਨਹੀਂ ਗਾ ਜੀ ਕੱਢੇ ਦਾ। ਹੁਣ ਇਹ ਪਾਣੀ ਕੱਢੇ ਦਾ ਕੀ ਫਾਇਦਾ ਹੈਗਾ? ਤੁਸੀਂ ਦੇਖੋ ਝੋਨਾ ਹੁੰਦਾ ਉਹ ਜਿਹੜਾ ਪਾਣੀ 'ਚ ਰਜਿਸਟ ਕਰ ਜਾਂਦਾ ਹੈਗਾ, ਕਣਕ ਨਹੀਂ ਕਰ ਸਕਦੀ। ਕਣਕ 2-3 ਦਿਨਾਂ ਦੇ ਵਿੱਚ ਪੂਰੀ ਖਰਾਬ ਹੋ ਜਾਣੀ ਆ। ਅਸੀਂ ਤਾਂ ਹੁਣ ਇਹ ਕਹਿੰਦੇ ਹੈਗੇ ਕਿ ਚਲੋ ਜਦੋਂ ਧਿਆਨ ਰੱਖਣਾ ਤੇ ਤੁਹਾਨੂੰ ਕਹਿੰਦੇ ਆ ਉਦੋਂ ਤੁਸੀਂ ਧਿਆਨ ਨਹੀਂ ਦਿੱਤਾ ਹੈਗਾ। ਜੇ ਹੁਣ ਧਿਆਨ ਦੇਣਾ ਹੈਗਾ ਤਾਂ ਜਾਂ ਤਾਂ ਇਹਨੂੰ ਵਧੀਆ ਪੱਕਾ ਬਣਾਓ, ਜੇ ਨਹੀਂ ਬਣਾਉਣਾ ਤਾਂ ਕੋਈ ਨਹੀਂ, ਖੁੱਲਾ ਪਿਆ ਰਹਿਣ ਦਿਓ ਜੀ। ਸਾਡਾ ਤਾਂ ਹੁਣ 6 ਮਹੀਨੇ ਕੋਈ ਕੰਮ ਦਾ ਹੈ ਨਹੀਂ ਗਿਆ ਹੁਣ। ਹੁਣ ਲਾਸਟ ਟਾਈਮ ਜਦੋਂ ਆਹ ਵਾਲੀ ਭਲ ਗਈ ਸੀਗੀ, ਸਾਨੂੰ ਡਿਪਾਰਟਮੈਂਟ ਦੇ ਉਹਦਾ ਕੁਝ ਨਹੀਂ ਦਿੱਤਾਗਾ। ਇੱਥੇ ਅਸੀਂ ਜਦੋਂ ਕਹਿੰਦੇ ਸੀਗੇ ਕਿਸੇ ਨੂੰ ਵੀ ਜੋ ਟਰਾਲੀਆਂ ਟਰੈਕਟਰਾਂ ਨਾਲ ਚੱਕਦੇ ਹੈਗੇ ਕਿ ਭਾਈ ਤੁਸੀਂ ਇਹ ਚੱਕ ਲਓ, ਸਾਡੇ ਤੋਂ ਪੈਸੇ ਲੈ ਲਿਓ, ਕਿਸੇ ਨੇ ਉਹ ਨਹੀਂ ਚੱਕਿਆ ਜੀ। ਅਸੀਂ ਉਹ ਸਾਰਾ ਚੱਕ ਕੇ ਜਿਹੜਾ ਇਹਦੇ ਵਾਲਾ ਰੇਤਾ ਹੁੰਦਾਗਾ ਉਹ ਰਾਹ 'ਚ ਸਿੱਟਿਆ। ਹੁਣ 6.5 ਮਹੀਨੇ ਵਾਣ ਕਿਸੇ ਕੰਮ ਦੇ ਨਹੀਂਗੇ, ਸਾਡਾ ਨੁਕਸਾਨ ਹੋ ਚੁੱਕਿਆ ਜਿੰਨਾ ਹੋਣਾ ਸੀਗਾ। ਹੁਣ ਇਹਨੂੰ ਇੱਥੋਂ ਬੰਨੇ ਦਾ ਕੀ ਫਾਇਦਾ ਜੀ? ਅਸੀਂ ਤਾਂ ਉਹੀ ਗੱਲ ਕਹੀ ਜਾਂਦੇ ਹਾਂ ਕਿ ਭਰ ਦਿਓ ਸੂਏ ਨੂੰ, ਸਾਡੇ ਵੱਲੋਂ ਤਾਂ ਸਾਡੇ ਉਂਝ ਵੀ ਕਿਸੇ ਕੰਮ ਨਹੀਂ ਆਉਂਦਾਗਾ, ਕਿਉਂਕਿ ਜਦੋਂ ਲੋੜ ਹੁੰਦੀ ਆ ਉਦੋਂ ਪਾਣੀ ਮਿਲਦਾ ਨਹੀਂਗਾ ਜੀ ਇਹਦੇ ਚੋਂ।
ਤੇ ਲਾਇਆ ਕਿਸੇ ਨੂੰ ਫੋਨ ਇੱਥੇ ਕਿਸੇ ਮਹਿਕਮੇ ਵਾਲੇ ਨੂੰ?
ਮਹਿਕਮੇ ਵਾਲਿਆਂ ਨੂੰ ਅਸੀਂ ਸਵੇਰ ਦੇ ਹੀ ਫੋਨ ਕਰੀ ਜਾਂਦੇ ਹਾਂ ਜੀ।
ਕੀ ਆਂਦੇ?
ਉਹ ਜਦੋਂ ਦੇ ਫੋਨ ਕਰੀ ਜਾਂਦੇ ਜੀ ਇਹ ਬੰਦ ਕਰ ਦਿੱਤਾ ਜੀ, ਬੰਦ ਕਰ ਦਿੱਤਾ ਆ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਜੋ ਇੱਥੋਂ ਦੇ ਮਤਲਬ SDO ਸਾਹਿਬ ਹੈ ਜਾਂ JE ਸਾਹਿਬ ਹੈਗੇ ਹੈਗੇ, ਉਹਨਾਂ ਦਾ ਇੱਕ ਵਾਰੀ ਇੱਥੇ ਆਉਣ ਦਾ ਹੱਕ ਤਾਂ ਸੀਗਾ। ਉਹ ਇੱਕ ਵਾਰ ਨਹੀਂ ਆਏ। ਨਾਲੇ ਜਿਹੜੇ JE ਸਾਹਿਬ ਨੇ ਉਹ
ਤੋਂ ਕਰੀਰ ਵਾਲੀ ਤੋਂ ਬਾਠਾਂ ਦਾ ਮੁੰਡਾ ਉਸੇ ਨੇ ਆਉਣਾ ਤੇ ਕਰੀਰ ਵਾਲੀ ਤੋਂ ਬੰਦਾ ਪਹੁੰਚਿਆ ਨਹੀਂ, ਉਹ ਨਹੀਂ ਪਹੁੰਚਿਆ ਜੀ।
ਹਾਲੇ ਤੱਕ ਨਹੀਂ ਪਹੁੰਚਿਆ। ਲੋਕਾਂ ਦਾ ਨੁਕਸਾਨ ਹੁੰਦਾ ਹੋਈ ਜਾਵੇ, ਡੁੱਬਦੇ ਡੁੱਬਦੇ
ਜਾਣਦੇ ਜੀ, ਸੁਣਵਾਈ ਹੈ ਨਹੀਂ ਜੀ। ਬਸ ਇੱਕੋ ਹੀ ਗੱਲ ਆ ਵੀ ਸੁਣਵਾਈ ਹੈ ਨਹੀਂ ਜੀ।
ਮੈਂ ਖੁਦ ਬਠਿੰਡੇ ਚੱਲਿਆ ਸੀਗਾ ਜੀ ਇੰਸਟੀਚਿਊਟ, ਠੀਕ ਹੈ, ਤੇ ਮੈਂ ਰਸਤੇ 'ਚੋਂ ਮੁੜ ਕੇ ਵੀ ਆ ਗਿਆ ਜੈਤੋ ਤੋਂ ਵਾਪਸ, ਪਰ ਉਹਨਾਂ ਤੋਂ ਇੱਥੋਂ ਨਹੀਂ ਆਇਆ ਗਿਆ ਹੈਗਾ।
ਨਾ SDO ਸਾਹਿਬ ਆਏ ਹੈਗੇ, ਨਾ ਕੋਈ ਹੋਰ ਅਫਸਰ ਆਇਆ। ਐਕਸੀਅਨ ਨੇ ਤਾਂ ਚਲੋ ਆਉਣਾ ਕੀ ਆ ਗਿਆ।
ਹੈਲੋ।
SDO ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਤੋਂ।
ਹਾਂਜੀ ਬਾਈ ਜੀ।
ਬਾਈ ਜੀ, ਇੱਥੇ ਰਾਮਿਆਣੇ ਕੋਲੇ ਸੂਆ ਰਾਤ ਦਾ ਟੁੱਟਿਆ ਹੋਇਆ ਜੀ, ਨਾ ਤਾਂ ਮਹਿਕਮੇ ਨੇ ਪਾਣੀ ਬੰਦ ਕੀਤਾ ਤੇ ਨਾ ਕੋਈ ਇੱਥੇ ਤੁਹਾਡਾ ਅਧਿਕਾਰੀ ਆਇਆ।
ਪਾਣੀ ਆਪਣਾ ਬੰਦ ਹੋ ਗਿਆ ਸੀ ਜੀ, ਸਵੇਰੇ ਆਪਾਂ ਨੂੰ ਪਤਾ ਲੱਗਿਆ 7 ਵਜੇ ਬੰਦ ਕਰਤਾ ਸੀ ਤੇ ਜੇਈ ਸਾਹਿਬ ਵੀ ਮੌਕੇ ਤੇ ਹੈ ਜੀ ਉੱਤੇ। ਉਹ ਨਾ ਦੂਜੇ ਕੱਸੀਆਂ 'ਚ ਪਾਣੀ ਡਿਵਰਟ ਕਰ ਰਹੇ ਨੇ, ਮੌਕਾ ਦੇ ਗਏ ਨੇ ਸਵੇਰੇ ਆ ਕੇ, ਪਾਣੀ ਕੰਟਰੋਲ ਕਰ ਰਹੇ ਹਾਂ ਜੀ ਹੁਣ ਅਸੀਂ।
ਪਿੰਡ ਵਾਲੇ ਤਾਂ ਕਹਿੰਦੇ ਕੋਈ ਅਫਸਰ ਇੱਥੇ ਆਇਆ ਹੀ ਨਹੀਂ ਜੀ।
ਨਹੀਂ ਜੀ, ਗੇੜਾ ਮਾਰ ਕੇ ਗਏ ਜੇਈ ਸਾਹਿਬ ਸਵੇਰੇ 8
ਕੋਈ ਪ੍ਰਬੰਧ ਸ਼ੁਰੂ ਕੀਤਾ ਇਹਦਾ ਕੋਈ ਤੁਸੀਂ ਇਹਦਾ ਕਰਨ ਦਾ? ਇਹ ਲੋਕ ਕਹਿੰਦੇ ਆਏ ਵਾਰ ਸੂਆ ਟੁੱਟ ਜਾਂਦਾ, ਆਏ ਵਾਰ ਲੋਕਾਂ ਦੀ ਫਸਲ ਮਰ ਜਾਂਦੀ ਹੈ ਜੀ ਇੱਥੇ।
ਹਾਂਜੀ, ਇਹਦਾ ਨਾ ਜੀ ਪ੍ਰੋਜੈਕਟ ਜੀ ਤਿਆਰ ਕਰੀ ਜਾਂਦੇ, ਇਹਨੂੰ ਨਵਾਂ ਕੰਕਰੀਟ ਦਾ ਹੀ ਬਣਾਵਾਂਗੇ ਜੀ ਹੁਣ।
ਪਿਛਲੇ ਲਗਭਗ 4-5 ਸਾਲ ਤੋਂ ਅਸੀਂ ਦੇਖ ਰਹੇ ਹਾਂ ਇਹਨੂੰ ਟੁੱਟਦੇ ਨੂੰ, 4-5 ਸਾਲ ਤੋਂ ਪ੍ਰੋਜੈਕਟ ਹਜੇ ਵਿੱਚ ਹੀ ਪਏ ਆ ਜੀ।
ਉਹਦਾ ਜੀ ਮੈਂ ਪਿਛਲਿਆਂ ਦਾ ਨਹੀਂ ਕਹਿ ਸਕਦਾ ਜੀ, ਅਸੀਂ ਤਿਆਰ ਕਰੀ ਜਾਂਦੇ ਆਪਦੇ ਵੱਲੋਂ ਤੇ ਉਹ ਅਗਲੇ ਇਸ ਵਾਰ ਹੋ ਜਾਊਗਾ ਕੰਮ।
ਤੇ ਜਿਹੜਾ ਲੋਕਾਂ ਦਾ ਨੁਕਸਾਨ ਹੋ ਜਾਂਦਾ ਇਹਦਾ ਕੀ ਹੱਲ ਹੁੰਦਾ ਜੀ, ਜਿਹੜਾ ਲੋਕਾਂ ਦਾ ਹੁਣ ਇੰਨਾ ਨੁਕਸਾਨ ਹੋ ਜਾਂਦਾ?
ਨੁਕਸਾਨ ਤਾਂ ਹੈਗਾ ਹੀ ਹੈ ਜੀ ਹੁਣ ਜਦੋਂ।
ਹਾਂ, ਕੀ ਇਹ ਮਤਲਬ ਜਿਵੇਂ ਸਰਕਾਰ ਤਾਂ ਕਹਿੰਦੀ ਸੀ ਵੀ ਸਰਕਾਰ ਤੁਹਾਡੇ ਦੁਆਰ, ਕੋਈ ਹੋਰ ਕੋਈ ਚਲੋ ਇੱਕ ਜੇਈ ਸਾਹਿਬ ਉੱਧਰ ਆ, ਕੋਈ ਇੱਕ ਲੋਕਾਂ ਕੋਲ ਹੀ ਆ ਕੇ ਘੱਟੋ ਘੱਟ ਲੋਕ ਤਾਂ ਐਂ ਹੁੰਦਾ ਵੀ ਦੁੱਖ ਦੇ ਵਿੱਚ ਆ ਕੇ ਬੰਦਾ ਖੜ੍ਹ ਹੀ ਜਾਵੇ, ਲੋਕਾਂ ਨੂੰ ਧਰਵਾਸਾ ਹੀ ਹੋ ਜਾਂਦਾ, ਪਰ ਤੁਹਾਡਾ ਤਾਂ ਇੱਥੇ ਬੰਦਾ ਹੀ ਨਹੀਂ ਖੜਾ ਕੋਈ।
ਸਾਰੇ ਆਉਣਗੇ ਨਾ ਜੀ। ਦੇਖੋ, ਸਾਡੀ ਪ੍ਰਾਇੋਰਟੀ ਪਹਿਲਾਂ ਹੈਗੀ ਹੈ ਪਾਣੀ ਬੰਦ ਕਰਨਾ ਜੀ।
ਜੀ।
ਸਭ ਤੋਂ ਪਹਿਲੀ ਪ੍ਰਾਇੋਰਟੀ ਸਾਡੀ ਪਾਣੀ ਬੰਦ ਕਰਕੇ ਇਹਨੂੰ ਬ੍ਰੀਚ ਨੂੰ ਪਲੱਗ ਕਰਨਾ ਜੀ।
ਜੀ।
ਇੱਕ ਸਾਡੇ ਕੋਲੇ ਮੁਲਾਜ਼ਮਾਂ ਦੀ ਸ਼ਾਰਟੇਜ ਬਹੁਤ ਹੈ, ਸਾਡੇ ਕੋਲ ਇੱਥੇ ਕੋਈ ਬੇਲਦਾਰ ਹੀ ਨਹੀਂ ਹੈਗਾ ਆ ਕੇ ਇੱਥੇ ਖੜ ਜੇ ਉੱਥੇ, ਪਰ ਫਿਰ ਵੀ ਅਸੀਂ ਕਰੀ ਜਾਂਦੇ ਹਾਂ ਆਪਦੇ ਵੱਲੋਂ, ਪਰ ਸਾਡੀ ਪ੍ਰਾਇੋਰਟੀ ਪਹਿਲਾਂ ਪਾਣੀ ਬੰਦ ਕਰਨ ਦੀ ਹੈ ਜੀ, ਉਹ ਅਸੀਂ ਕਰੀ ਜਾਂਦੇ ਹਾਂ ਜੀ।
ਜੀ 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 ਜੀ, ਚਲੋ ਧੰਨਵਾਦ ਜੀ।
ਹਾਂਜੀ ਹਾਂਜੀ।
ਤਾਂ ਗੱਲਬਾਤ ਕੀਤੀ SDO ਨਹਿਰੀ ਵਿਭਾਗ ਦੇ ਨਾਲ, ਉਹਨਾਂ ਦਾ ਕਹਿਣਾ ਕਿ ਅਸੀਂ ਲੱਗੇ ਹੋਏ ਹਾਂ, ਪਾਣੀ ਬੰਦ ਆ ਰਾਤ ਦਾ। ਤੇ ਇਹ ਮਤਲਬ ਰਾਤ ਦਾ ਪਾਣੀ ਬੰਦ ਆ, ਫਿਰ ਇੰਨਾ ਟਾਈਮ ਆਉਂਦਾ ਰਹਿੰਦਾ ਇਹ ਲਗਾਤਾਰ? ਹੈ ਜੀ,
ਸੁਬਾਹ ਪਤਾ ਲੱਗਿਆ ਜੀ। ਹਾਂਜੀ ਹਾਂਜੀ।
ਕਿੰਨੇ ਵਜੇ ਪਤਾ ਲੱਗਿਆ?
ਸੁਬਾਹ ਇੱਥੇ ਕੋਈ ਆਇਆ ਸੀ 6 6:30 ਦਾ ਟਾਈਮ ਹੋ ਗਿਆ ਜੀ।
6 6:30।
ਹਾਂਜੀ ਹਾਂਜੀ।
ਠੀਕ ਹੈ, ਉਦੋਂ ਪਤਾ ਲੱਗਿਆ ਵੀ ਟੁੱਟਿਆ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ।
ਵੀ ਮੰਨ ਲਓ ਅੱਧੀ ਰਾਤ ਟੁੱਟਿਆ ਹੋਊਗਾ ਸ਼ਾਇਦ, ਐਸਟੀਮੇਟ ਕਹਿੰਦੇ ਆ ਜੀ। ਹਾਂਜੀ, ਤੇ ਰਾਤ ਦਾ ਕਿਹਨੇ ਸੂਆ ਬੰਦ ਕਰਤਾ ਜੀ? ਸੁਬਾਹ ਹੀ ਕੀਤਾ ਉਹ, ਜੇ ਕੀਤਾ ਹੋਊਗਾ ਤਾਂ ਹੀ ਤਾਂ ਇੰਨਾ ਪਾਣੀ ਆਈ ਜਾਂਦਾ ਜੀ। ਹਾਂਜੀ।
ਪਾਣੀ ਤਾਂ ਹਜੇ ਹੱਥਾਂ ਦੇ ਸ਼ਾਮ ਤੱਕ
5 ਘੰਟੇ ਸ਼ਾਮ ਤੱਕ ਐਂ ਚੱਲਣਾ ਇਹ ਪਾਣੀ। ਸ਼ਾਮ ਤੱਕ ਹੌਲੀ ਹੌਲੀ ਘਟੂਗਾ, ਉਦੋਂ ਨੂੰ ਤਾਂ ਬਹੁਤ ਨੁਕਸਾਨ ਕਰ ਦਿੰਦਾ ਬਾਈ ਜੀ ਇਹ।
ਇੰਨਾ ਟਾਈਮ ਲੱਗਦਾ ਇਹਨੂੰ ਬੰਦ ਪਾਣੀ ਬੰਦ?
ਹਾਂ, ਪਾਣੀ ਤਾਂ ਫਿਰ ਇਹਨੇ ਆਉਣਾ ਹੈ ਨਾ, ਪਾਣੀ ਨੇ ਤਾਂ ਉੱਪਰਨਾ ਹੀ ਹੈ, ਅਕਾਲ ਬਹੁਤ ਆ ਜਾਂਦਾ ਪਾਣੀ ਦਾ ਬੰਦ ਹੁੰਦੇ ਦਾ। ਉਦੋਂ ਨੂੰ ਤਾਂ ਬਹੁਤ ਨੁਕਸਾਨ ਕਰ ਦਿੰਦਾ ਇਹ।
3 ਮਹੀਨਿਆਂ ਬਾਅਦ ਹੀ ਟੁੱਟ ਗਿਆ ਜੀ।
3 ਮਹੀਨਿਆਂ ਬਾਅਦ ਹੀ ਟੁੱਟ ਗਿਆ।
ਹਾਂਜੀ, ਪਹਿਲਾਂ ਉੱਥੋਂ ਟੁੱਟਿਆ ਸੀ, ਹੁਣ ਇੱਥੋਂ ਟੁੱਟ ਗਿਆ। ਬਹੁਤ ਜ਼ਿਆਦਾ ਨੁਕਸਾਨ
ਕਰਨਾ ਹੋਵੇ ਨਾ ਜੀ, 5 ਘੰਟਿਆਂ 'ਚ ਬੰਦ ਹੋ ਜਾਂਦਾ ਸੀਵੀਆਂ ਤੋਂ। ਸਹੀ ਹਾਂ, ਪਰ ਬੰਦ ਹੋਇਆ ਨਹੀਂ ਸਹੀ ਟਾਈਮ ਤੇ।
ਸਹੀ ਬੰਦ। ਸਹੀ ਟਾਈਮ ਤੇ
ਬੰਦ ਨਹੀਂ ਜੀ ਹੋਇਆ ਸਹੀ ਟਾਈਮ ਤੇ, ਆਖਣ ਨੂੰ ਕੋਈ ਆਖੀ ਜਾਵੇ ਨਾ। 5 ਘੰਟਿਆਂ ਦੇ ਵਿੱਚ ਸੂਆ ਸੀਵੀਆਂ ਤੋਂ ਬੰਦ ਹੋ ਜੇ।
ਕੱਲ ਦਾ ਅਸੀਂ ਕਰੀ ਜਾਂਦੇ ਆ, ਟੁੱਟਿਆ ਤਾਂ ਪਤਾ ਤਾਂ ਸੁਬਾਹ ਲੱਗਿਆ ਜੀ ਇਹਦਾ। ਉਹ ਆਂਦੇ ਅਸੀਂ ਕੱਲ ਦਾ ਹੀ ਉਹ ਕਰੀ ਜਾਂਦੇ ਆ। ਉਹ ਜਿਵੇਂ ਤੁਹਾਡੀ ਗੱਲ ਸੁਣੀ ਉਹਨਾਂ ਨੇ ਗਾਂਹ ਉਹ ਕਰਤਾ।
ਬਾਕੀ ਭਰੇ ਸੂਏ ਦਾ ਤਾਂ ਅਸੀਂ ਬਹੁਤ ਨਾ ਫੋਨ ਕਰਦੇ ਆਂ, ਪਰ ਉਹ ਜਿੰਨਾ ਚਿਰ ਗੱਲ ਸੁਣਦੇ ਨਹੀਂ, ਜਿੰਨਾ ਚਿਰ ਟੁੱਟਦਾ ਨਹੀਂ, ਉਹਨਾਂ ਚਿਰ ਬੰਦ ਕਰਦੇ ਨਹੀਂ ਜੀ। ਉਹ ਬੰਦ ਨਹੀਂ ਕਰਦੇ, ਸੁਣਦਾ ਹੀ ਨਹੀਂ ਜੀ ਕੋਈ।
ਉਹਨਾਂ ਚਿਰ
ਉੱਥੇ ਆਪਣੇ ਮੱਥੇ ਪੰਜ ਸ਼ੀਰਾਂ ਟੁੱਟ ਗਿਆ, ਕੋਈ ਸਰਕਾਰ ਦੀ ਬਿਲਕੁਲ ਗੌਰ ਵੀ ਹੈ ਨਹੀਂ ਗੀ 1% ਦੀ ਵੀ।
ਜਿਵੇਂ ਸਰਕਾਰ ਕਹਿੰਦੀ ਸੀ ਵੀ ਅਫਸਰ ਤਾਂ ਬੈਠੇ ਪਿੰਡਾਂ 'ਚ ਹੋਇਆ ਕਰਨਗੇ, ਤੇ ਤੁਹਾਡਾ ਆਹ ਨੁਕਸਾਨ ਹੋ ਜਾਂਦਾ, ਕੋਈ ਪੁੱਛਣ ਵੀ ਨਹੀਂ ਆਉਂਦਾ।
ਅਫਸਰ ਕੋਈ ਹੈ ਹੀ ਨਹੀਂ ਜੀ ਸੂਏ ਤੇ।
ਹਾਂ।
ਕੋਈ ਵੀ ਹੈ ਨਹੀਂਗਾ, ਜਾਂ ਮੇਟ ਆ ਜਾਂ ਕੋਈ ਬੇਲਦਾਰ ਆ, ਉਹ ਤਾਂ ਜਿਵੇਂ ਰਿਟਾਇਰਮੈਂਟ ਹੋ ਜਾਂਦੇ ਆ, ਬਾਅਦ ਚ ਕੋਈ ਲਾਇਆ ਨਹੀਂ ਜਾਂਦਾਗਾ, ਤੇ ਓਵਰਸੀਰ ਰਹਿ ਜਾਂਦੇ, ਉਹ ਪਹੁੰਚਦੇ ਨਹੀਂਗੇ। ਗੇੜੇ ਵਾਲੇ ਕਿਹੜੇ ਨਰੇਗਾ ਵਾਲੇ ਆ ਵਿਚਾਰੇ, ਉਹ ਉੱਤੋਂ ਦੀ ਹੋ ਕੇ ਲੰਘ ਜਾਂਦੇ, ਸਰਿਆ ਵਰਿਆ ਜੀ ਉਹਨਾਂ ਦਾ ਕੰਮ। ਕੋਈ ਬਿਲਕੁਲ ਦੇਖਭਾਲ ਹੈ ਨਹੀਂ ਜੀ ਸੂਏ ਦੀ।
ਕੋਈ ਧਿਆਨ ਹੈ ਨਹੀਂ ਹੈ।
ਕੋਈ ਧਿਆਨ ਨਹੀਂਗਾ ਜੀ, ਕੋਈ ਧਿਆਨ।
ਆਏ ਸਾਲ ਤੁਹਾਡੀਆਂ ਫਸਲਾਂ ਮਰ ਜਾਂਦੀਆਂ ਫਿਰ?
ਆਏ ਸਾਲ ਮਰਦੀਆਂ ਜੀ, ਆਏ ਸਾਲ। ਸਾਨੂੰ ਤਾਂ 10 ਸਾਲ ਹੋ ਗਏ ਵੇਂਦਿਆਂ ਨੂੰ, ਪਾਲ ਪਲੋਸ ਕੇ ਤੇ ਕੰਮ ਕਰਕੇ ਤੇ ਪੱਲਾ ਝਾੜ ਕੇ ਮੁੜ ਜੀਦਾ ਜੀ। ਕੋਈ ਐ ਨਹੀਂ ਕਿਸੇ ਨੂੰ ਮੁਆਵਜ਼ਾ ਉਹਨੂੰ ਮਿਲ ਜੇ ਜਾਂ ਉਹਨੂੰ ਮਿਲ ਜੇ, ਉਲਟਾ ਕੋਸ਼ਿਸ਼ ਕਰਦੇ ਆ ਟੋਕ ਪਾਉਣ ਦੀ। ਉਲਟਾ ਸਰਕਾਰਾਂ ਇਹ ਨਾ ਟੋਕ ਪਾਉਣ ਦੀ ਕੋਸ਼ਿਸ਼ ਕਰਦੀਆਂ ਵਾਹਣ ਵਾਲੇ ਨੂੰ, ਮੁਆਵਜ਼ੇ ਵਾਲਾ ਦਾ ਕੰਮ ਦੂਰ ਰਹਿ ਗਿਆ। ਸਰਕਾਰਾਂ ਦਾ ਬਹੁਤ ਮੰਦਾ।
ਲੋਕਾਂ ਦਾ ਬਸ ਐਂ ਨੁਕਸਾਨ ਹੁੰਦਾ ਵੇਖ ਕੇ ਤੇ ਫੋਟੋਆਂ ਖਿਚਾ ਕੇ ਮੁੜ ਜਾਂਦੇ।
ਮੁੜ ਜਾਂਦੇ ਜੀ, ਮੁੜ ਜਾਂਦੇ, ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ 10 ਸਾਲ ਹੋ ਗਏ ਚੱਜ ਨਾਲ ਕਿਸੇ ਨੇ ਕੋਈ ਗੌਰ ਹੀ ਨਹੀਂ ਹੋਈਗੀ। ਅੱਜ ਤੋਂ ਸੂਏ ਦੀ ਬੜੇ ਚਿਰ ਦੀਆਂ ਕਰੀ ਜਾਂਦੇ ਵੀ ਕਹਿੰਦੇ ਸੀ ਉੱਥੋਂ ਬਣਾ ਦਿਆਂਗੇ ਜੀ, ਉੱਥੋਂ ਬਣਾ ਦਿਆਂਗੇ। ਪੰਜ ਛੇ ਤੁਹਾਡੇ ਸਾਹਮਣੇ ਪਿੱਛੇ ਵੇਲੋ ਕਿੰਨਾ ਨੁਕਸਾਨ ਹੋਇਆ, ਉੱਥੇ ਬੁਰਾ ਹਾਲ ਸੀ, ਨੀਵੇਂ ਘਰ ਵੀ ਡੁੱਬ ਜਾਂਦੇ ਆ। ਚਲੋ ਇੱਥੇ ਮੰਨਦੇ ਆ ਘਰ ਤਾਂ ਹਜੇ ਘੱਟੋ ਘੱਟ 200-250 ਕਿੱਲਾ ਏਰੀਆ ਡੁੱਬ ਕੇ ਘਰਾਂ 'ਚ ਪਾਣੀ ਫੇਰ ਜਾਣਾ ਹੈ, ਤੇ ਉੱਥੇ ਤਾਂ ਸਾਡੇ ਜਾ ਕੇ 100 ਕਿੱਲੇ ਤੋਂ ਬਾਅਦ ਹੀ ਘਰਾਂ 'ਚ ਪਾਣੀ ਵੜ ਜਾਂਦਾ।
ਹੁਣ ਇਹ ਪਾਣੀ ਕਿੱਥੋਂ ਤੱਕ ਫੈਲ ਜੂ ਜੀ, ਐਂ ਚੱਲੀ ਗਿਆ ਇਹ ਤੁਹਾਡਾ?
ਇਹ ਜੀ ਹੱਦ ਨਾਲ ਜਾ ਕੇ ਖੜਨਾ ਜੀ, ਇਹ ਅਬਲੋ ਕੋਟਲੀ ਦੇ ਨਾਲ ਲਾ ਕੇ ਰਾਮੇਣੇ ਦੀ ਸਾਰੀ ਹੱਦ ਨਾਲ ਝੋਕ ਵਲ ਕੇ ਖੜਨਾ ਜੀ। ਇਹ ਘੱਟੋ ਘੱਟ 150-200 ਕਿੱਲੇ ਦਾ ਨੁਕਸਾਨ ਬਣ ਜਾਣਾ ਜੀ ਇਹ। ਹਾਂਜੀ ਹਾਂ,
200 ਕਿੱਲੇ ਤੱਕ ਪਾਣੀ ਫੈਲ ਜਾਣਾ।
ਫੈਲ ਜਾਣਾ ਜੀ ਆਰਾਮ ਨਾਲ, ਆਰਾਮ ਨਾਲ। ਕੋਈ ਝੋਨੇ 'ਚ ਤਾਂ ਹੀ ਆਇਆ, ਚਲੋ 10-15 ਦਾ ਕੋਈ ਸਮਾਇਆ ਵੀ ਹੋ ਜਾਂਦਾ, ਇਹ ਤਾਂ 5-7 ਦਿਨ ਪਾਣੀ ਖੜਾ ਰਿਹਾ ਤੇ ਕੱਖ ਪੱਲੇ ਨਹੀਂ ਪੈਣਾ ਜੀ ਇਹਨਾਂ ਦੇ। ਜਿਹੜੇ ਬੰਦੇ ਦੀਆਂ ਸਾਂ ਦੀਆਂ ਦੋ
ਸੂਆ ਤਾਂ ਉਦੋਂ ਨੂੰ ਫਸਲ ਪੱਕ ਜਾਣੀ ਹੈ, ਉਦੋਂ ਪਿੱਛੋਂ ਵੀ ਬੰਦ ਹੋ ਜਾਣੇ ਮੋਗੇ, ਇੱਥੇ ਫੇਰ ਖਤਰਾ ਵੱਧ ਜਾਣਾ।
ਕਿੱਥੇ ਖਤਮ ਆ ਜੀ ਉਹਦਾ ਤਾਂ ਕੰਮ।